ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਜਾਂਦੀ ਆ, ਤਾਂ ਅਸੀਂ ਭੁੱਲਰ ਪਰਿਵਾਰ ਤੋਂ ਇਜਾਜ਼ਤ ਲੈ ਕੇ ਵੀ ਤੁਸੀਂ ਨਾ ਰਾਜਨੀਤੀ ਦੇ ਵਿੱਚ ਸਰਵਾਈਵ ਕਰਨਾ ਕਿ ਜਾਂ ਤੁਹਾਡਾ ਆਉਣ ਵਾਲੇ ਸਮੇਂ 'ਚ ਕੀ ਮੂਡ ਆ, ਉਹਨਾਂ ਨੇ ਕਹਿ ਦਿੱਤਾ ਵੀ ਨਹੀਂ, ਅਸੀਂ ਨਹੀਂ ਕਰਨਾ। ਅਸੀਂ ਉਹਨਾਂ ਦੀ ਇਜਾਜ਼ਤ ਲੈ ਕੇ ਗੁਰਪ੍ਰਤਾਪ ਵਡਾਲਾ ਨੂੰ, ਜਦੋਂ ਇੱਥੇ ਕੋਈ ਭੋਗਾਂ ਤੇ ਡਰਦਾ ਨਹੀਂ ਸੀ ਸਾਦਾ ਹੁੰਦਾ, ਇਹ 2011 ਦੀ ਗੱਲ ਆ ਜੀ। ਉਸ ਵੇਲੇ ਅਸੀਂ ਰਾਤਾਂ ਨੂੰ ਗੁਰਪ੍ਰਤਾਪ ਵਡਾਲਾ ਜੀ ਆ ਪਿੰਡਾਂ ਦੇ ਵਿੱਚ ਮੀਟਿੰਗਾਂ ਕਰਾ ਕਰਾ, ਕਿਉਂਕਿ ਅਸੀਂ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਸਿਪਾਹੀ ਸੀ, ਅਸੀਂ ਸ਼੍ਰੋਮਣੀ ਅਕਾਲੀ ਦਲ ਰਹਿਣਾ ਸੀਗਾ। ਤੇ ਜਦੋਂ ਤੱਕ ਤਾਂ ਸਾਡੀ ਲੋੜ ਸੀ, ਉੱਥੇ ਤੱਕ ਤਾਂ ਅਸੀਂ ਡੇਢ ਕੁ ਸਾਲ ਪੂਰੇ ਪੂਰੇ ਵਰਤੇ ਗਏ। ਜਦੋਂ ਇਲੈਕਸ਼ਨ ਸੀ, ਵੋਟਾਂ ਪਾਉਣੀਆਂ ਸੀਗੀਆਂ, ਤੇ ਉਸ ਵੇਲੇ ਤੱਕ ਵਡਾਲਾ ਸਾਹਿਬ ਦੇ ਪਰਿਵਾਰਕ, ਵਡਾਲਾ ਸਾਹਿਬ ਦੀ ਪਤਨੀ, ਵਡਾਲਾ ਸਾਹਿਬ ਦੀ ਭੈਣ, ਉਹਦੇ ਰਿਸ਼ਤੇਦਾਰਾਂ ਦੇ ਨਾਲ ਡੇਢ ਮਹੀਨਾ ਤੱਕ ਅਸੀਂ ਦਿਨ ਰਾਤ ਇੱਕ ਕੀਤਾ, ਵਡਾਲਾ ਸਾਹਿਬ ਨੂੰ ਜਿਤਾਇਆ। ਤੇ ਇਦਾਂ ਜਦੋਂ ਹਾਲਾਤ ਪੈਦਾ ਕੀਤੇ ਜਾਂਦੇ, ਕਿਉਂਕਿ ਉਹਨਾਂ ਦੇ ਲੌਬੀ ਪਿੱਛੇ ਉਹ ਜੈਲਦਾਰੀ ਕੰਮ ਕਰ ਰਹੀ ਹੈ। ਇਹ ਚਾਹੇ ਇੱਥੇ ਵੱਡੀਆਂ ਪਾਰਟੀਆਂ ਦੇ ਲੀਡਰ ਆਪਣੇ ਆਪ ਨੂੰ ਕੁਝ ਵੀ ਕਹਿਣ, ਸੋਚ ਇਹਨਾਂ ਦੀ ਪਿੱਛੇ ਜਿਹੜੀ ਹੈਗੀ ਆ, ਉਹ ਇੱਕੋ ਹੀ ਜੈਲਦਾਰ ਦੀ ਕੰਮ ਕਰ ਰਹੀ ਆ। ਜਿਹੜੀ ਇਹ ਗੰਦੀ ਰਾਜਨੀਤੀ ਆ, ਜਿਹੜਾ ਇਹਨਾਂ ਦਾ ਲੈਵਲ ਬਣ ਚੁੱਕਾ ਆ, ਉਹ ਲੈਵਲ ਸ਼ੇਕ ਇੱਥੇ ਕੁ ਵੀ ਇਹ ਟਿਕ ਜਾਣ ਤਾਂ ਚੰਗੇ ਰਹਿਣਗੇ, ਨਹੀਂ ਤਾਂ ਜਿੱਦਾਂ ਦੇ ਹਾਲਾਤ ਦਿਸ ਰਹੇ ਨੇ, Bilga ਇਲੈਕਸ਼ਨ ਦੇ ਵਿੱਚ ਇਹਨਾਂ ਨੂੰ ਲੋਕਾਂ ਨੇ ਮੂੰਹ ਲਾਉਣਾ ਨਹੀਂ ਹੈ। ਕਰਕੇ ਉਹਨੇ ਕਾਂਗਰਸ ਦਾ ਕੈਂਪ ਲਾਉਂਦਾ ਰਿਹਾ, ਆਪਣੇ ਘਰ ਮੀਟਿੰਗਾਂ ਕਰਾਉਂਦਾ ਰਿਹਾ, ਕਾਂਗਰਸ ਦੀ ਉਹ ਪੂਰੀ ਸਪੋਰਟ ਚਾਹੇ ਪਿੰਡ ਪੱਧਰ ਦੀ ਸੀ, ਚਾਹੇ ਹਲਕਾ ਪੱਧਰ ਦੀ ਕਰਦਾ ਰਿਹਾ। ਤੇ ਰਹੀ ਗੱਲ ਜੇ ਉਸ ਤੋਂ ਬਾਅਦ ਹੀ ਆਪਾਂ ਕਰ ਲਈਏ ਤੇ ਜਿਸ ਤਰ੍ਹਾਂ ਉਹਨਾਂ ਦੇ ਹੱਥਾਂ ਦੇ ਵਿੱਚ ਇਹ ਵਾਗਡੋਰ ਆਈਆਂ, ਪਿਛਲੇ 10 ਕੁ ਸਾਲ ਜਿਹੜੀ ਸਰਕਾਰ ਚੱਲੀ ਅਕਾਲੀ ਦਲ ਦੀ, ਜੋ ਜੋ ਕਾਰਨਾਮੇ ਉਹਨਾਂ ਨੇ ਪਿੰਡ 'ਚ ਕੀਤੇ ਨੇ, ਜਿਸ ਤਰ੍ਹਾਂ ਦੀ ਜਾਤੀਵਾਦ ਦੀ ਜ਼ਹਿਰ ਉਹਨਾਂ ਨੇ ਪਿੰਡ ਦੇ ਵਿੱਚ ਫੈਲਾਈ ਆ, ਇਹ ਸਾਰਾ ਇਲਾਕਾ ਵੀ ਜਾਣਦਾ ਆ, ਸਾਰਾ ਪਿੰਡ ਵੀ ਜਾਣਦਾ ਆ। ਕੋਈ ਪੋਲੀਟੀਕਲ ਤੌਰ ਤੇ ਇਦਾਂ ਦੀ ਗੱਲ ਕਰਦਾ ਵੀ ਆ ਜਿਹੜੀ ਕਿ ਸੰਭਵ ਨਹੀਂ ਹੈਗੀ, ਪਰ ਫਿਰ ਜੇ ਹੋਊਗਾ ਤਾਂ ਕੋਈ ਆਪਣੇ ਵੱਡੇ ਉਸ ਵਿਰੋਧੀ ਦਾ ਕਰਾਊਗਾ ਜਿਹੜੇ ਇਦਾਂ ਦੀ ਮਾੜੀ ਮਾਨਸਿਕਤਾ ਲੈ ਕੇ ਪਿੰਡ ਦੇ ਵਿੱਚ ਪਿਛਲੇ ਲੰਬੇ ਸਮੇਂ ਦੀ ਸਿਆਸਤ ਤੇ ਭਾਰੂ ਆ, ਉਹਨਾਂ ਦੇ ਪੇਪਰ ਰੱਦ ਹੋ ਸਕਦੇ ਸੀ ਨਾ। ਜਿਹੜੇ ਕਿ ਆਮ ਸਧਾਰਨ ਜਿਹੜੇ 1 ਜਾਂ 3 ਨੰਬਰ ਦੇ ਸੀਗੇ ਇਹ ਇਲੈਕਸ਼ਨ ਪ੍ਰੋਸੈਸ ਦੇ ਵਿੱਚ, ਉਹਨਾਂ ਦਾ ਤਾਂ ਕਿਸੇ ਨਾਲ ਕੋਈ ਲੈਣ ਦੇਣ ਹੀ ਹੈ ਨਹੀਂਗਾ। ਇਸ ਕਰਕੇ ਇਹ ਜਿਹੜੇ ਇਲਜ਼ਾਮ ਤਰਾਸ਼ੀ ਵਾਲੇ ਨਾ, ਇਹ ਜਿਹੜੀ ਜੈਲਦਾਰੀ ਸੋਚ ਭਾਰੂ ਹੈਗੀ ਆ, ਅਸਲ ਵਿੱਚ ਕੀ ਆ, ਇਹ ਜੈਲਦਾਰਾਂ ਦੇ ਨਾ ਜਿਹੜੇ ਸਿਆਸਤ ਦੇ ਕਿੰਗਰੇ ਆ, ਇਹ ਢਹਿਣੇ ਸ਼ੁਰੂ ਉਦੋਂ ਹੀ ਹੋ ਗਏ ਸੀਗੇ ਜਦੋਂ ਪਿਛਲੀ ਵਾਰੀ ਜਿਹੜੀ ਚੋਣ ਜਿਹੜੀ ਕੌਂਸਲ ਦੇ ਵਿੱਚ, ਯਾਨੀ ਪਲੇਠੀ ਕੌਂਸਲ ਦੇ ਵਿੱਚ ਇਹਨਾਂ ਦੇ ਤਿੰਨ ਹੀ
ਹਾਂਜੀ ਗੁਰਨਾਮ ਸਿੰਘ Bilga ਜੀ, ਨਗਰ ਪੰਚਾਇਤ Bilga ਦੀ ਜਿਹੜੀ ਇਲੈਕਸ਼ਨ ਦੇ ਸਬੰਧ ਵਿੱਚ ਨਾਮਜ਼ਦਗੀਆਂ ਹੋ ਚੁੱਕੀਆਂ ਤੇ ਅੱਜ ਕਾਗਜ਼ਾਂ ਦੀ ਵਾਪਸੀ ਹੈ, ਤੇ ਅੱਜ ਵਿਰੋਧੀ ਧਿਰਾਂ ਨੇ ਜਿਹੜੇ ਰੱਦ ਹੋਏ ਕਾਗਜ਼ ਨੂੰ ਲੈ ਕੇ ਜਿੱਥੇ ਇਹਨਾਂ ਵਿਰੋਧ ਜਤਾਇਆ, ਉੱਥੇ ਬਾਰ-ਬਾਰ ਜਿਹੜਾ ਆ ਉਹਨਾਂ ਦਾ ਜਿਹੜਾ ਸੂਈ ਸੀ ਤੁਹਾਡੇ ਤੇ ਸੀ। ਖਾਸ ਕਰਕੇ ਜ਼ਿਆਦਾ ਵਿਰੋਧੀ ਧਿਰਾਂ ਦਾ ਇਹੀ ਦੋਸ਼ ਹੈ ਵੀ ਗੁਰਨਾਮ ਸਿੰਘ ਜਿਹੜਾ ਆ ਉਹ ਹੁਣ ਤੱਕ ਕਈ ਪਾਰਟੀਆਂ ਬਦਲ ਚੁੱਕਾ। ਕੀ ਇਹ ਵਿਰੋਧੀ ਧਿਰ ਦਾ ਜਿਹੜਾ ਸਵਾਲ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਹਿਲਾਂ ਤਾਂ ਜਿਹੜਾ ਪਾਰਟੀ ਬਦਲਣ ਵਾਲਾ ਦਾ ਸਵਾਲ ਆ, ਜਿਹੜੇ ਲੋਕ ਇਹ ਸਵਾਲ ਕਰ ਰਹੇ ਨੇ ਉਹਨਾਂ ਤੇ ਆਪਣੇ ਤੇ ਸਵਾਲ ਇਹ ਬੜੇ ਢੁਕਵੇਂ ਨੇ। ਜਿਹੜਾ ਇੱਥੇ ਦਾ ਜੈਲਦਾਰ ਪਰਿਵਾਰ ਆ, ਜਿਹੜਾ ਕਿ ਪਿਛਲੇ 20-25 ਸਾਲ ਦੀ ਰਾਜਨੀਤੀ ਨੂੰ ਆਪਣੇ ਉਂਗਲਾਂ ਤੇ ਆਪਣੀ ਚਲਾਉਂਦਾ ਫਿਰਦਾ ਤੇ ਆਪਣੀ ਜੇਬ 'ਚ ਸਿਆਸਤ ਨੂੰ ਗਿਣਦਾ ਆ, ਉਹਦੇ ਤੇ ਹੀ ਸਵਾਲ ਇਹ ਸ਼ੁਰੂ ਹੁੰਦੇ ਵੀ ਉਹਨੇ ਸ਼ੁਰੂਆਤ ਜਿਹੜੀ ਕੀਤੀ ਸੀ, ਉਹਨੇ ਆਪ ਖੁਦ ਕਾਂਗਰਸ ਦੀ ਲੀਡਰਸ਼ਿਪ ਜੋ ਕੀਤੀ ਸੀ।
ਜੀ।
ਉਸ ਤੋਂ ਬਾਅਦ ਉਹਨੇ ਪੱਗ ਤਾਂ ਨੀਲੀ ਬੰਨ੍ਹ ਲਈ, ਕਹਿੰਦਾ ਤਾਂ ਸੀ ਮੈਂ ਅਕਾਲੀ ਆ, ਪਰ ਜਿੰਨਾ ਚਿਰ ਇੱਥੇ ਭੁੱਲਰ ਪਰਿਵਾਰ ਅਕਾਲੀ ਦਲ ਦਾ ਮੋਹਰ ਲੈ ਕੇ ਅੱਗੇ ਚੱਲਦਾ ਰਿਹਾ, ਮੋਹਰੀ ਹੋ ਕੇ ਚੱਲਦਾ ਰਿਹਾ, ਉਨੀ ਦਿਨ ਲਗਾਤਾਰ 15 ਸਾਲ ਉਹਨੇ ਅਕਾਲੀ ਦਲ ਦੀ ਵਿਰੋਧਤਾ ਕਰਕੇ ਉਹਨੇ ਕਾਂਗਰਸ ਦਾ ਕੈਂਪ ਲਾਉਂਦਾ ਰਿਹਾ, ਆਪਣੇ ਘਰ ਮੀਟਿੰਗਾਂ ਕਰਾਉਂਦਾ ਰਿਹਾ, ਕਾਂਗਰਸ ਦੀ ਉਹ ਪੂਰੀ ਸਪੋਰਟ ਚਾਹੇ ਪਿੰਡ ਪੱਧਰ ਦੀ ਹੀ ਚਾਹੇ ਹਲਕਾ ਪੱਧਰ ਦੀ ਹੀ ਕਰਦਾ ਰਿਹਾ। ਤੇ ਰਹੀ ਗੱਲ ਜੇ ਉਸ ਤੋਂ ਬਾਅਦ ਹੀ ਆਪਾਂ ਕਰ ਲਈਏ ਤੇ ਜਿਸ ਤਰ੍ਹਾਂ ਉਹਨਾਂ ਦੇ ਹੱਥਾਂ ਦੇ ਵਿੱਚ ਇਹ ਬਾਗਡੋਰ ਆਈਆਂ, ਪਿਛਲੇ 10 ਕੁ ਸਾਲ ਜਿਹੜੀ ਸਰਕਾਰ ਚੱਲੀ ਅਕਾਲੀ ਦਲ ਦੀ, ਜੋ ਜੋ ਕਾਰਨਾਮੇ ਉਹਨਾਂ ਨੇ ਪਿੰਡ 'ਚ ਕੀਤੇ ਨੇ, ਜਿਸ ਤਰ੍ਹਾਂ ਦੀ ਜਾਤੀਵਾਦ ਦੀ ਜ਼ਹਿਰ ਉਹਨਾਂ ਨੇ ਪਿੰਡ ਦੇ ਵਿੱਚ ਫੈਲਾਈ ਆ, ਇਹ ਸਾਰਾ ਇਲਾਕਾ ਵੀ ਜਾਣਦਾ ਆ, ਸਾਰਾ ਪਿੰਡ ਵੀ ਜਾਣਦਾ ਆ। ਰਹੀ ਗੱਲ ਇਹਨਾਂ ਦੀ ਧਨਾਢਾਂ ਦੀ, ਧਨਾਢ ਇਹ ਚਾਹੁੰਦੇ ਨਹੀਂ ਹੈਗੇ ਕਿ ਇੱਥੇ ਕੋਈ ਆਮ ਸਧਾਰਨ ਜਿਹੜਾ ਪਰਿਵਾਰਾਂ 'ਚੋਂ ਉੱਠਿਆ ਹੋਇਆ ਜਿਹੜਾ ਕੋਈ ਬੰਦਾ ਆ ਜਾਂ ਕੋਈ ਨੌਜਵਾਨ ਆ, ਉਹ ਕਿਸੇ ਵੀ ਹਾਲਾਤਾਂ ਵਿੱਚ ਕਿਸੇ ਪਾਰਟੀ ਪਲੇਟਫਾਰਮ ਤੇ ਸਫਲਤਾ ਪ੍ਰਾਪਤ ਕਰੇ। ਸਿਰਫ ਇਹ ਚਾਹੁੰਦੇ ਨੇ ਕਿ ਇਹ ਸਾਡੇ ਬੂਥ ਲਾਉਣ, ਸਾਡੀਆਂ ਪਰਚੀਆਂ ਵੰਡਣ ਤੇ ਸਾਡੇ ਕੰਮ ਕਰਦੇ ਰਹਿਣ, ਇਹ ਕਿਸੇ ਸਾਡੇ ਸੱਤਾ ਦਾ ਹਿੱਸਾ ਨਾ ਮੰਗਣ। ਜਿਹੜੇ ਲੋਕ ਇਹਨਾਂ ਤੋਂ ਸੱਤਾ ਦਾ ਹਿੱਸਾ ਮੰਗਦੇ ਆ, ਉਹ ਲੋਕ ਫਿਰ ਇਹਨਾਂ ਨੂੰ ਉਹ ਲੋਕ ਫਿਰ ਇਦਾਂ ਹੀ ਟਾਰਗੇਟ ਬਣਾਉਂਦੇ ਆ। ਇਹ ਵੱਖ-ਵੱਖ ਸਮੇਂ ਤੇ ਬੀਤਦਾ ਰਿਹਾ ਆ, ਇਹ ਅੱਜ ਮਹੀਨਾ ਵੀ ਬੀਤ ਰਿਹਾ ਆ, ਪਰ ਲੋਕ ਜਿਹੜੇ ਨੇ ਉਹ ਜਿਹੜੇ ਸੂਝਵਾਨ ਨੇ, ਪਿੰਡ ਦੀ ਜਨਤਾ ਜਿਹੜੀ ਆ ਉਹ ਇਸ ਗੱਲ ਨੂੰ ਜਾਣਦੀ ਆ ਵੀ ਇਹਨਾਂ ਲੋਕਾਂ ਨੇ ਪਿਛਲੇ 20-25 ਸਾਲ ਦੀ ਰਾਜਨੀਤੀ ਦੇ ਵਿੱਚ ਜਿਹੜਾ ਜਾਤੀਵਾਦ ਦਾ ਜ਼ਹਿਰ ਘੋਲਿਆ ਆ, ਜਿਹੜਾ ਲੋਕਾਂ ਨੂੰ ਪਾੜ ਕੇ ਰੱਖਿਆ ਆ, ਉਹ ਲੋਕ ਹੁਣ ਜਿਹੜੀਆਂ ਇਹਨਾਂ ਦੀਆਂ ਗੱਲਾਂ ਨੂੰ ਸਮਝ ਚੁੱਕੇ ਆ। ਤੇ ਪਿਛਲੀ ਇਲੈਕਸ਼ਨ ਦੇ ਵਿੱਚ ਵੀ ਜਦੋਂ ਆਪਣੇ ਆਪ ਨੂੰ ਕਹਿੰਦੇ ਸੀ Bilga ਸਾਰੀ ਜੇਬ 'ਚ ਆ, ਤੇ ਲੋਕਾਂ ਨੇ ਇਕੱਠੇ ਹੋ ਕੇ ਇਹਨਾਂ ਨੂੰ ਤਿੰਨ ਕੈਮਸੀਆਂ ਦੇ ਉੱਤੇ ਸਮੇਟ ਦਿੱਤਾ ਸੀਗਾ। ਤੇ ਜਿੱਦਾਂ ਦੇ ਹਾਲਾਤ ਇਹਨਾਂ ਨੇ ਪਿਛਲੇ ਸਮੇਂ 'ਚ ਕੀਤੇ ਆ, ਜਿੱਦਾਂ ਦਾ ਹੁਣ ਇਹਨਾਂ ਨੇ ਫਿਰ ਇੱਕ ਬੇਢੰਗਾ ਗੱਠਜੋੜ ਕੀਤਾ ਆ, ਪਿਛਲੇ 70 ਸਾਲ ਤੋਂ ਜਿਹੜੀਆਂ ਦੋ ਪਾਰਟੀਆਂ ਵਿਰੋਧੀ ਆਪਸ ਵਿੱਚ ਹੀ ਲੜਦੀਆਂ ਆ ਰਹੀਆਂ ਸੀਗੀਆਂ, ਅੱਜ ਜਿੱਦਾਂ ਕਹਿੰਦੇ ਹੁੰਦੇ ਦੋਨਾਂ ਪਾਰਟੀਆਂ ਦੇ ਜਿਹੜੇ ਪਿੰਡ ਦੇ ਆਗੂ ਨਹੀਂ ਸੱਪ ਚੱਬੇ ਆ। ਅਕਾਲੀ ਦਲ ਵਾਲਿਆਂ ਨੇ ਕਾਂਗਰਸ ਵਾਲਿਆਂ ਦਾ ਚੱਬਿਆ ਤੇ ਕਾਂਗਰਸ ਵਾਲਿਆਂ ਨੇ ਉਹਨਾਂ ਦਾ ਚੱਬਿਆ ਹੈ। ਇਹ ਜਿਹੜੇ ਹਾਲਾਤ ਜਿਹੜੇ ਬਣੇ ਹੋਏ ਨੇ, ਇਹ ਦੱਸਦੇ ਨੇ ਕਿ ਇਹਨਾਂ ਦੀ ਇੱਕ ਮਾਨਸਿਕਤਾ ਆ, ਇਹਨਾਂ ਕੋਲ ਬਿਲਗੇ ਦੀ ਡਿਵੈਲਪਮੈਂਟ ਦਾ ਜਾਂ ਬਿਲਗੇ ਦਾ ਕੋਈ ਮੁੱਦਾ ਨਹੀਂ ਹੈਗਾ। ਸਿਰਫ ਇਹਨਾਂ ਤੋਂ ਇੱਕ ਹੁੰਦਾ ਵੀ ਇਸ ਬੰਦੇ ਨੂੰ ਰੋਕਣਾ ਆ ਤੇ ਅਸੀਂ ਜਿਹੜੀ ਪਿਛਲੀ ਸਿਆਸਤ 20 ਸਾਲ ਦੀ ਕਰਦੇ ਆਉਂਦੇ ਆ, ਅਸੀਂ ਉਹੀ ਵਧਾਉਣੀ ਆ ਅੱਗੇ, ਉਹੀ ਕਰਨੀ ਆ। ਇਹਦਾ ਤਾਂ ਸਵਾਲ ਦਾ ਜਵਾਬ ਇਹ ਆ। ਰਹੀ ਗੱਲ ਜਿਹੜੇ ਪੇਪਰ ਕਿਸੇ ਦੇ ਰੱਦ ਹੋਣ ਦੀ, ਉਹਦੇ ਵਿੱਚ ਇਹ ਆ ਰਜਿੰਦਰ ਸਿੰਘ ਜੀ ਵੀ ਤੁਸੀਂ ਮੰਨਦੇ ਹੋ ਕਿ ਜਿਹੜੇ ਉੱਥੇ ਅਫਸਰ ਬੈਠੇ ਨੇ ਉਹ ਮਤਲਬ ਵੈਲ ਐਜੂਕੇਟਡ ਨੇ, ਲੱਖਾਂ ਲੱਖਾਂ ਰੁਪਈਆ ਉਹ ਤਨਖਾਹ ਲੈਂਦੇ ਨੇ। ਜੇਕਰ ਉਹਨਾਂ ਦਾ ਕੋਈ ਟੈਕਨੀਕਲ ਰੀਜਨ ਤੇ ਕਿਸੇ ਦਾ ਪੇਪਰ ਰੱਦ ਹੋਇਆ ਆ, ਤੇ ਇਹਦੇ ਜਵਾਬ ਦੇ ਜਿਹੜੇ ਅਧਿਕਾਰੀ ਨੇ, ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ, ਜਿਹੜੇ ਚੋਣ ਅਧਿਕਾਰੀ ਨੇ। ਰਹੀ ਗੱਲ ਜੇ ਕੋਈ ਪੋਲੀਟੀਕਲ ਤੌਰ ਤੇ ਇਦਾਂ ਦੀ ਗੱਲ ਕਰਦਾ ਵੀ ਆ, ਜਿਹੜੀ ਕਿ ਸੰਭਵ ਨਹੀਂ ਹੈਗੀ, ਪਰ ਫਿਰ ਜੇ ਹੋਊਗਾ ਤਾਂ ਕੋਈ ਆਪਣੇ ਵੱਡੇ ਉਸ ਵਿਰੋਧੀ ਦਾ ਕਰਾਊਗਾ ਜਿਹੜੇ ਇਦਾਂ ਦੀ ਮਾੜੀ ਮਾਨਸਿਕਤਾ ਲੈ ਕੇ ਪਿੰਡ ਦੇ ਵਿੱਚ ਪਿਛਲੇ ਲੰਬੇ ਸਮੇਂ ਦੀ ਸਿਆਸਤ ਤੇ ਭਾਰੂ ਆ, ਉਹਨਾਂ ਦੇ ਪੇਪਰ ਰੱਦ ਹੋ ਸਕਦੇ ਸੀ ਨਾ। ਜਿਹੜੇ ਕਿ ਆਮ ਸਧਾਰਨ ਜਿਹੜੇ 1 ਜਾਂ 3 ਨੰਬਰ ਦੇ ਸੀਗੇ ਇਹ ਇਲੈਕਸ਼ਨ ਪ੍ਰੋਸੈਸ ਦੇ ਵਿੱਚ, ਉਹਨਾਂ ਦਾ ਤਾਂ ਕਿਸੇ ਨਾਲ ਕੋਈ ਲੈਣ ਦੇਣ ਹੀ ਹੈ ਨਹੀਂਗਾ। ਇਸ ਕਰਕੇ ਬੇਬੁਨਿਆਦ ਜਿਹੜੇ ਇਲਜ਼ਾਮ ਆ, ਇਹਨਾਂ ਇਲਜ਼ਾਮਾਂ ਦੇ ਵਿੱਚ ਕੋਈ ਸੱਚ ਨਹੀਂ ਹੈਗਾ। ਸਿਰਫ ਉਹ ਇੱਕ ਪਿੰਡ ਦੇ ਵਿੱਚ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਪਰ ਲੋਕ ਉਹਨਾਂ ਦੇ ਮਗਰ ਨਹੀਂ ਲੱਗਣਗੇ।
ਗੁਰਨਾਮ ਸਿੰਘ ਜੀ, ਅਕਸਰ 2012 ਤੋਂ ਬਾਅਦ ਜਿੰਨੇ ਵੀ ਬਿਲਗੇ ਵਿੱਚ ਇਲੈਕਸ਼ਨਾਂ ਹੋਈਆਂ ਆ, ਉਹਦੇ ਵਿੱਚ ਇਹਨਾਂ ਧਿਰਾਂ ਦਾ ਇਹੀ ਤੇਰੇ ਤੇ ਸਵਾਲ ਹੁੰਦਾ ਹੈ ਵੀ ਗੁਰਨਾਮ ਸਿੰਘ ਜਿਹੜਾ ਆ ਉਹ ਨਸ਼ੇ ਬਹੁਤ ਵੇਚਦਾ ਆ, ਲੋਕਾਂ ਦੇ ਜਿਹੜੇ ਨੌਜਵਾਨ ਪੁੱਤ ਆ ਇਹਨੇ ਨਸ਼ੇ ਤੇ ਲਾਏ ਆ।
ਜੀ,
ਇਹਦੇ ਬਾਰੇ ਤੁਹਾਡਾ ਕੀ ਜਵਾਬ ਹੈ?
ਕੋਈ ਪਿਛਲੀ ਇਹਨਾਂ ਇਲੈਕਸ਼ਨਾਂ ਦੇ ਟਰੱਕਾਂ ਦੇ ਟਰੱਕ, ਇਹ ਜਿਹੜੇ ਦੋਨੇ ਇਸ ਵੇਲੇ ਦੋਨੇ ਪਾਰਟੀਆਂ ਤੇ ਇਹਨਾਂ ਨੂੰ ਲੀਡ ਕਰ ਰਹੇ ਨੇ, ਟਰੱਕਾਂ ਦੇ ਟਰੱਕ ਇਹਨਾਂ ਦੇ ਹਵੇਲੀਆਂ 'ਚ, ਇਹਨਾਂ ਦੇ ਖੂਹਾਂ ਤੇ ਉਤਰਦੇ ਰਹੇ ਨੇ। ਹਾਂ, ਜਦੋਂ ਕਿਸੇ ਮੁੱਦੇ ਤੇ ਆਣ ਕੇ ਤੁਹਾਨੂੰ ਕੋਈ ਲੱਭਦਾ ਨਹੀਂਗਾ, ਇਹਨਾਂ ਦੀਆਂ ਪਾਰਟੀਆਂ ਦੇ ਵਿੱਚ ਜਦੋਂ ਆਣ ਕੇ ਅਸੀਂ ਸ਼ੁਰੂਆਤ ਕੀਤੀ ਆ ਤੇ ਇਕੱਠੇ ਹੋ ਕੇ ਉਸ ਵੇਲੇ ਜਿਹੜੇ ਇਕੱਠੇ ਮੋਟਰਸਾਈਕਲ ਤੇ ਘੁੰਮਦੇ ਸੀ, ਜਿਨ੍ਹਾਂ ਦੇ ਪਰਿਵਾਰ ਇਸ ਸਾਰੇ ਕਾਰੋਬਾਰ ਦੇ ਵਿੱਚ ਸ਼ਮਲਿਤ ਰਹੇ ਨੇ, ਅੱਜ ਕੱਲ੍ਹ ਉਹ ਉਹਨਾਂ ਦੇ ਪਰਿਵਾਰਾਂ ਦੇ ਆਪਣੇ ਵੀ ਨੁਕਸਾਨ ਹੋਏ, ਬਿਲਗੇ ਦੇ ਨੌਜਵਾਨਾਂ ਦੇ ਵੀ ਨੁਕਸਾਨ ਹੋਏ ਨੇ। ਇਹ ਇਲਜ਼ਾਮ ਜਿਹੜੇ ਲਾਉਣ ਲਈ ਇਹਨਾਂ ਕੋਲ ਹੋਰ ਕੋਈ ਮੁੱਦਾ ਬਚਦਾ ਨਹੀਂ ਹੈਗਾ। ਪ੍ਰਸ਼ਾਸਨ ਆ, ਸਰਕਾਰਾਂ ਆ, ਮਹਿਕਮੇ ਆ, ਜਿਹੜੀ ਗੱਲ ਇਹਨਾਂ ਦੇ ਵਿੱਚ ਕੋਈ ਜਿਸ ਗੱਲ ਦਾ ਇਹਨਾਂ ਕੋਲ ਕੋਈ ਆਨਸਰ ਨਹੀਂ ਹੁੰਦਾ, ਉਹ ਫਿਰ ਲਿਆਣ ਕੇ ਇੱਥੇ ਖੜੀ ਕਰ ਦਿੰਦੇ ਨੇ। ਜਿਹੜੇ ਇਹ ਅਕਾਲੀ ਦਲ ਦੀ ਸਰਕਾਰ ਵੇਲੇ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਪੱਤੀ ਨੀਲੋਵਾਲ ਦੇ ਨੌਜਵਾਨਾਂ ਨੂੰ ਇਹ ਆਪ ਛਡਾ ਕੇ ਲਿਆਉਂਦਾ ਰਿਹਾ, ਜਿਹੜਾ ਪਿੰਡ ਦਾ ਖਾਸ ਜੈਲਦਾਰ ਬਣਿਆ ਫਿਰਦਾ ਸੀਗਾ ਉਸ ਵੇਲੇ ਲਿਆਉਂਦਾ ਰਿਹਾ। ਇਹਨਾਂ ਦੀ ਸਰਕਾਰ ਦੇ ਵਿੱਚ ਹੀ ਸਾਰਾ ਕੁਝ ਹੋਇਆ। 2012 ਤੋਂ ਬਾਅਦ 2017 ਤੱਕ ਜਿਹੜਾ ਨਸ਼ੇ ਦਾ ਦਰਿਆ ਬਿਲਗੇ 'ਚ ਵਗਿਆ, ਉਸ ਵੇਲੇ ਇੱਕ MLA ਵੀ ਇੱਥੇ ਇਹਨਾਂ ਦੀ ਸਰਕਾਰ ਦਾ ਸੀਗਾ ਤੇ ਜੈਲਦਾਰ ਵੀ ਪਿੰਡ ਦਾ ਇਹ ਬਣਿਆ ਫਿਰਦਾ ਸੀਗਾ। ਇਸ ਕਰਕੇ ਇਹਨਾਂ ਕੋਲ ਹੁਣ ਇਲਜ਼ਾਮ ਤਰਾਸ਼ੀ ਤੋਂ ਬਿਨਾਂ ਹੋਰ ਕੋਈ ਸਵਾਲ ਹੈ ਨਹੀਂਗਾ, ਨਾ ਇਹਨਾਂ ਕੋਲ ਜਵਾਬ ਆ, ਨਾ ਇਹਨਾਂ ਕੋਲ ਪਿੰਡ ਦਾ ਕੋਈ ਮੁੱਦਾ ਆ। ਜੇਕਰ ਗੱਲ ਚੱਲੀ ਵੀ ਸੀ, ਸਾਡੇ ਇੱਥੇ ਵਿਧਾਇਕ ਜੀ ਨੇ ਚਲਾਈ ਸੀ ਵੀ ਸਰਬਸੰਮਤੀ ਨਾਲ ਜਿਹੜੀ ਕੋਈ ਪੰਚਾਇਤ ਚੁਣ ਲਓ, ਸਾਰੀਆਂ ਧਿਰਾਂ ਦੇ ਬੰਦੇ ਲੈ ਲਓ, ਉੱਥੇ ਵੀ ਇਹਨਾਂ ਨੇ ਕੋਈ ਪਿੰਡ ਦਾ ਮੁੱਦਾ ਨਹੀਂ ਰੱਖਿਆ ਵੀ ਸਾਂਝੇ ਬੰਦਿਆਂ ਕੋਲੋਂ ਵੀ ਤੁਸੀਂ ਜਾਓ ਜੀ ਲਿਆਓ, ਕੋਈ ਪਿੰਡ ਦਾ ਕਾਮਨ ਮਿਨੀਮਮ ਪ੍ਰੋਗਰਾਮ ਬਣਾਓ, ਕਾਮਨ ਮਿਨੀਮਮ ਪ੍ਰੋਗਰਾਮ ਤੇ ਆਧਾਰ ਤੇ ਆਪਾਂ ਸਾਰੀਆਂ ਧਿਰਾਂ ਇਕੱਠੇ ਹੋ ਕੇ ਪਿੰਡ ਦਾ ਵਿਕਾਸ ਦੀ ਗੱਲ ਕਰੀਏ। ਉੱਥੇ ਵੀ ਸਵਾਲ ਇਹ ਰੱਖੀ ਜਾਂਦੇ ਆ ਵੀ ਆਹ ਵਿੱਚ ਨਹੀਂ ਹੋਣਾ ਚਾਹੀਦਾ, ਆਹ ਵਿੱਚ ਨਹੀਂ ਹੋਣਾ ਚਾਹੀਦਾ, ਜਾਂ ਗੁਰਨਾਮ ਵਿੱਚ ਨਹੀਂ ਹੋਣਾ ਚਾਹੀਦਾ, ਗੁਰਨਾਮ ਨੂੰ ਛੱਡ ਕੇ ਜੀ ਅਸੀਂ ਫੇਰ ਤੁਹਾਡੇ ਨਾਲ ਬੈਠਣ ਨੂੰ ਤਿਆਰ ਆ। ਇਦਾਂ ਦੀ ਜਦੋਂ ਸੋਚ ਹੈ ਜਿਹੜੀ ਆ, ਉਹ ਸੋਚ ਨੇ ਪਿਛਲੇ ਲੰਬੇ ਸਮੇਂ ਤੋਂ ਬਿਲਗੇ ਨੂੰ ਉੱਥੇ ਕੀ ਜਕੜ ਕੇ ਰੱਖਿਆ, ਜਿਹੜਾ ਪਿਛਲੇ ਲੰਬੇ ਸਮੇਂ ਤੋਂ ਬਿਲਗੇ ਦੇ ਵਿੱਚ ਇੱਕ ਕੰਮ ਚੱਲ ਰਿਹਾ ਵਿਕਾਸ, ਚਾਰੇ ਪਾਸੇ ਨਿਕਲੋਗੇ ਤੁਹਾਨੂੰ ਕਿਤੇ ਨਾ ਕਿਤੇ ਮਿਸਤਰੀ ਲੱਗਾ ਦਿਸੂਗਾ, ਇੱਟ ਖੜਕਦੀ ਦਿਸੂਗੀ, ਰਾਹ ਬਣਦਾ ਦਿਸੂਗਾ। ਉਹ ਬਰਦਾਸ਼ਤ ਇਹਨਾਂ ਤੋਂ ਹੋ ਨਹੀਂ ਰਿਹਾ। ਇਸੇ ਕਰਕੇ ਇਹ ਜਿਹੜੀਆਂ ਸੱਪ ਚੱਬੇ ਇਹਨਾਂ ਨੇ ਦੋਨਾਂ ਤਿੰਨਾਂ ਪਾਰਟੀਆਂ ਨੇ ਇਕੱਠੇ ਹੋ ਕੇ, ਖਾਸ ਵਿਰੋਧੀ ਧਿਰਾਂ ਨੇ, ਉਹ ਇਹਦੇ ਕੱਲ ਦਾ ਨਤੀਜਾ ਆ ਕਿ ਇਹ ਅੰਦਰੋਂ ਖੋਖਲੇ ਹੋ ਚੁੱਕੇ ਨੇ, ਲੋਕ ਇਹਨਾਂ ਦੇ ਨਾਲ ਹੈ ਨਹੀਂ।
ਬਿਲਗੇ ਦੇ ਵਿੱਚ ਹਲਕਾ ਬਲਾਕ ਨੂਰਮਹਿਲ ਦੇ ਵਿੱਚ ਮੇਰੇ ਦੇਖਣ ਵਿੱਚ ਹੈ ਕਿ 2011 ਚ ਤੁਸੀਂ ਗੁਰਪ੍ਰਤਾਪ ਸਿੰਘ ਵਡਾਲਾ ਨੂੰ, ਗੁਰਦੀਪ ਸਿੰਘ ਭੁੱਲਰ ਦੀ ਜਿੰਨੀ ਵੀ ਇੱਧਰ ਸਿੱਖੀ ਸੇਵਕੀ ਸੀ, ਉਹ ਸਾਰਾ ਜਿਹੜਾ ਇੱਕ ਇੱਕ ਪਿੰਡ ਦੇ ਵਰਕਰ ਸੀ, ਉਹ ਗੁਰਪ੍ਰਤਾਪ ਵਡਾਲਾ ਨਾਲ ਤੁਸੀਂ ਜੋੜੇ। ਮੈਂ ਇਸ ਗੱਲ ਦਾ ਗਵਾਹ ਆ। ਮੇਰਾ ਇਹ ਸਵਾਲ ਹੈ, ਹੋ ਸੀ ਗੁਰਪ੍ਰਤਾਪ ਵਡਾਲਾ ਦੀ ਕਰਨ ਵਾਲੀ, ਜਿਹਦੇ ਕਰਕੇ ਤੁਹਾਨੂੰ ਉਹਨੇ ਸਿਆਸੀ ਤੌਰ ਤੇ ਜਿਹੜਾ ਆ ਉਹ ਨੁੱਕਰੇ ਲਾਇਆ, ਤੇ ਇਹਦੇ ਬਾਰੇ ਕੁਝ ਕਹਿਣਾ ਚਾਹੁੰਦੇ ਆ?
ਉਹੀ ਇੱਕ ਨਾ ਸੋਚ ਹੈ ਇੱਥੇ ਦੀ, ਜਿਹੜਾ ਜੈਲਦਾਰ ਪਰਿਵਾਰ ਹੈ ਨਾ ਇੱਥੇ ਜਿਹੜਾ ਪਿੰਡ ਦਾ, ਉਹ ਲੰਬੇ ਸਮੇਂ ਤੋਂ ਮਤਲਬ ਇੱਕੋ ਹੀ ਆ ਵੀ ਚਾਹੇ ਆਪ ਸਰਪੰਚ ਬਣ ਗਿਆ, ਚਾਹੇ ਘਰ ਵਾਲੀ ਬਣ ਗਈ, ਚਾਹੇ ਕਿਸੇ ਹੋਰ ਨੂੰ ਉੱਦਾਂ ਦੇ ਨੂੰ ਬਣਾ ਲਿਆ ਜਿਹਦੀ ਮੋਹਰ ਇਹਨਾਂ ਦੇ ਘਰੇ 24 ਘੰਟੇ ਰਹਿੰਦੀ ਸੀਗੀ। ਉਹ ਸੋਚ ਹੈ ਇੱਕ ਜਿਹੜੀ ਆ, ਉਹ ਸੇਵਾ ਪ੍ਰਵਾਨ ਕਿਤੇ ਵੀ ਹੋਣ ਨਹੀਂ ਦਿੰਦੀ। ਚਾਹੇ ਅਸੀਂ ਕਿਸੇ ਪਾਸੇ ਵੀ ਤੁਰੇ ਹਾਂ, ਉਹਨੀ ਮੂਹਰੇ ਇਸੀ ਗੱਲ ਦਾ ਮਤਲਬ ਲੱਤ ਡਾਹ ਕੇ ਖੜ੍ਹ ਗਏ ਵੀ ਗੁਰਨਾਮ ਨਹੀਂ, ਹੋਰ ਹੋਵੇ ਕੋਈ। ਇੱਕ ਸੋਚ ਇਹ ਕਾਰਨ ਆ ਵੀ ਜਦੋਂ ਇਹ ਜੈਲਦਾਰ ਦੀਆਂ ਜਿਹੜੀਆਂ ਕਾਲੀਆਂ ਕਰਤੂਤਾਂ ਸੀਗੀਆਂ, ਉਹ ਜਦੋਂ ਬਿਲਗੇ ਦੇ ਵਿੱਚ ਜ਼ਾਹਰ ਹੋਣੀਆਂ ਸ਼ੁਰੂ ਹੋਈਆਂ ਤਾਂ ਅਸੀਂ ਤਾਂ ਉਦੋਂ ਬਿਲਗੇ ਦੇ ਵਿੱਚ ਹਜੇ ਐਂਟਰ ਹੀ ਕੀਤੇ ਸੀਗੇ। ਜਿਸ ਤਰ੍ਹਾਂ ਘਰਾਂ ਦੇ ਵਿੱਚ ਪੁਆੜੇ ਪਾਏ ਗਏ ਲੋਕਾਂ ਦੇ, ਜਿਸ ਤਰ੍ਹਾਂ ਦਾ ਚਾਲ ਚੱਲਣ ਲੈ ਕੇ ਪਿੰਡ ਦੇ ਵਿੱਚ ਸਾਰੇ ਕੇਸ ਚੱਲੇ, ਕਿੱਦਾਂ ਕਿੱਦਾਂ ਲੋਕਾਂ ਦੇ ਘਰਾਂ ਦੇ ਵਿੱਚੋਂ ਆਵਾਜ਼ਾਂ ਆਉਂਦੀਆਂ ਸੀ, ਕਿੱਦਾਂ ਕਿੱਦਾਂ ਕਾਲ ਡਿਟੇਲਾਂ ਨਿਕਲਦੀਆਂ ਸੀ, ਕਿਹੜੇ ਕਿਹੜੇ ਘਰ ਬਰਬਾਦ ਕੀਤੇ ਗਏ ਇਸ ਜੈਲਦਾਰ ਵੱਲੋਂ, ਉਹ ਕਿਸੇ ਕੋਲ ਲੁਕੇ ਛਿਪੇ ਨਹੀਂ ਹੈਗੇ। ਚਾਹੇ ਉਹ ਆਪਾਂ ਪੱਤੀ ਬੱਗਾ ਦੀ ਗੱਲ ਕਰ ਲਈਏ, ਚਾਹੇ ਪੱਤੀ ਭੋਜਾ ਦੀ ਗੱਲ ਕਰ ਲਈਏ, ਚਾਹੇ ਪੱਤੀ ਦੁਨੀਆ ਮਨਸੂਰ, ਜਾਂ ਆਪਣੇ ਜਿਹੜੀ ਖੂਹਾਂ ਤੇ ਲੇਬਰਾਂ ਵੀ ਜਿੱਥੇ ਰਹਿੰਦੀਆਂ ਆ, ਜਦੋਂ ਉੱਥੇ ਤੱਕ ਵੀ ਬੰਦੇ ਦੇ ਕਰੈਕਟਰ ਤੇ ਉਂਗਲਾਂ ਉੱਠਣ ਲੱਗ ਜਾਣ ਤਾਂ ਮੇਰਾ ਖਿਆਲ ਆ ਫਿਰ ਇਸ ਤੋਂ ਅੱਗੇ ਕੁਝ ਰਹਿ ਨਹੀਂ ਜਾਂਦਾ। ਜਿਹੜੇ ਸਿਆਣੇ ਲੋਕ ਨੇ, ਚੰਗੇ ਲੋਕ ਨੇ, ਉਹ ਤਾਂ ਇਦਾਂ ਦੇ ਲੋਕਾਂ ਨੂੰ ਘਰ ਵੜਨਾ ਵੀ ਜਿਹੜਾ ਆ ਉਹ ਚੰਗਾ ਨਹੀਂ ਸਮਝਦੇ ਹੈਗੇ। ਇਹ ਇਹਨਾਂ ਦੀ ਸਿਆਸਤ ਪੁੱਗ ਚੁੱਕੀ ਇਦਾਂ ਦੇ ਲੋਕਾਂ ਦੀ। ਸਮਾਂ ਆਉਣ ਤੇ ਜੇਕਰ ਇਸ ਤਰ੍ਹਾਂ ਦਾ ਮਾਹੌਲ ਇਹ ਨਹੀਂ ਚੇਂਜ ਕਰਨਗੇ ਤੇ ਜਿੱਦਾਂ ਦੀ ਹਾਲਾਤ ਹੁਣ ਹੋਏ ਨੇ, ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਕਿਸੇ ਨੇ ਘਰਾਂ 'ਚ ਨਹੀਂ ਵੜਨ ਦੇਣਾ, ਜਿੱਦਾਂ ਦੀਆਂ ਇਹਨਾਂ ਦੀਆਂ ਕਰਤੂਤਾਂ ਨੇ, ਜਿੱਦਾਂ ਦੇ ਇਹਨਾਂ ਦੇ ਕਰੈਕਟਰ ਦੇ ਉੱਪਰ ਇਲਜ਼ਾਮ ਲੱਗੇ।
ਕਾਂਗਰਸ ਦੇ ਲੀਡਰ ਲਈ ਵੀ ਤੁਸੀਂ ਬਹੁਤ ਮਿਹਨਤ ਕੀਤੀ ਹੈ।
ਜੀ।
ਬਿਲਗੇ ਦਾ ਜਿਹੜਾ ਇਸ ਵੇਲੇ ਮੋਹਰੀ ਲੀਡਰ ਹੈ, ਉਸ ਲੀਡਰ ਨੂੰ ਤੁਸੀਂ ਜਿਹੜਾ ਆ ਉਹ ਮੀਡੀਆ ਦੇ ਵਿੱਚ ਵੀ ਬਹੁਤ ਕਵਰੇਜ ਦਵਾਈ ਆ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਦੇ ਖਿਲਾਫ।
ਜੀ। ਜੀ।
ਉਹ ਤੁਹਾਡੇ ਨਾਲ ਕਿਉਂ ਵਿਰੋਧੀ ਤੁਹਾਡਾ ਹੋ ਗਿਆ?
ਸਮਾਂ ਜਦੋਂ ਬਦਲਦਾ ਆ ਤੇ ਫਿਰ ਉਹਦੇ ਨਾਲ ਕਹਿੰਦੇ ਆ ਤੁਹਾਡੇ ਦੋਸਤ ਬਦਲਦੇ, ਤੁਹਾਡੇ ਦੁਸ਼ਮਣ ਬਦਲਦੇ, ਸਾਰਾ ਹੀ ਬਦਲਦਾ ਆ। ਕੋਈ ਸਮਾਂ ਇਦਾਂ ਦਾ ਸੀਗਾ ਕਿ ਅਸੀਂ ਮਨੋਂ ਸਾਰੀ ਗੱਲ ਨੂੰ ਭੁਲਾ ਕੇ ਅਸੀਂ ਹਰ ਤਰ੍ਹਾਂ ਦਾ ਜਦੋਂ ਕਿਸੇ ਨਾਲ ਤੁਰ ਪਏ, ਅਸੀਂ ਮਨੋਂ ਸਾਫ਼ ਕਰਕੇ ਅੱਗੇ ਵਧੇ ਆ। ਜਿੱਥੇ ਵੀ ਹੋ ਸਕਦੀ ਆ, ਚਾਹੇ ਕਿਸੇ ਵੀ ਤਰ੍ਹਾਂ ਦੀ ਉਹ ਕਿਸੇ ਦੀ ਮਦਦ ਸੀਗੀ, ਉਹੀ ਕੀਤੀ ਆ। ਪਰ ਸਮੇਂ-ਸਮੇਂ ਤੇ ਕਹਿੰਦੇ ਨਹੀਂ ਹੁੰਦੇ ਵੀ ਜਦੋਂ ਕਹਿੰਦੇ ਇੱਕ ਪਾਸਿਓਂ ਤੁਸੀਂ ਧੱਕੇ ਜਾਂਦੇ ਆ, ਤੁਹਾਡੀ ਕੋਸ਼ਿਸ਼ ਹੁੰਦੀ ਵੀ ਦੂਜੇ ਪਾਸੇ ਦਾ ਇਦਾਂ ਦਾ ਮਾਹੌਲ ਰੱਖੀਏ ਵੀ ਅਸੀਂ ਇੱਥੇ ਬਣੇ ਰਹਿ ਜਾਈਏ। ਉਹ ਫਿਰ ਜਿੰਨਾ ਚਿਰ ਤੱਕ ਅਗਲੇ ਨੂੰ ਲੋੜ ਸੀ ਸਾਡੀ, ਓਨਾ ਚਿਰ ਤਾਂ ਅਸੀਂ ਅਗਲੇ ਲਈ ਬਹੁਤ ਚੰਗੇ ਸੀਗੇ। ਜਦੋਂ ਲੋੜ ਬਦਲ ਗਈ, ਹਲਕੇ ਦਾ ਲੀਡਰ ਬਦਲ ਗਿਆ, ਮੋਹਰ ਲਾਤੀ ਜੀ ਗੁਰਨਾਮ ਤਾਂ ਬਰਾੜ ਦਾ ਬੰਦਾ ਹੈ। ਉਹ ਚੀਜ਼ਾਂ ਜਿਹੜੀਆਂ ਫਿਰ ਸਮੇਂ ਤੇ ਆਣ ਕੇ ਅਗਲਾ ਦੇਖਦਾ ਵੀ ਹੁਣ ਲੀਡਰ ਦੀ ਛੁੱਟੀ ਹੋ ਗਈ ਆ ਤੇ ਹੁਣ ਗੁਰਨਾਮ ਲਈ ਕੋਈ ਸਪੇਸ ਨਹੀਂ ਬਚੀ ਹੈਗੀ। ਇਦਾਂ ਜਦੋਂ ਹਾਲਾਤ ਪੈਦਾ ਕੀਤੇ ਜਾਂਦੇ, ਕਿਉਂਕਿ ਉਹਨਾਂ ਦੇ ਲੌਬੀ ਪਿੱਛੇ ਉਹ ਜੈਲਦਾਰੀ ਕੰਮ ਕਰ ਰਹੀ ਆ।
ਇਹ ਚਾਹੇ ਇੱਥੇ ਵੱਡੀਆਂ ਪਾਰਟੀਆਂ ਦੇ ਲੀਡਰ ਆਪਣੇ ਆਪ ਨੂੰ ਕੁਝ ਵੀ ਕਹਿਣ, ਸੋਚ ਇਹਨਾਂ ਦੀ ਪਿੱਛੇ ਜਿਹੜੀ ਹੈਗੀ ਆ ਉਹ ਇੱਕੋ ਹੀ ਜੈਲਦਾਰ ਦੀ ਕੰਮ ਕਰ ਰਹੀ ਆ। ਉਹਦਾ ਦਿਲ ਕਰਦਾ ਆ ਵੀ ਉਹਨੇ ਬਸਪਾ 'ਚ ਕੀ ਕਰਾਉਣਾ ਆ, ਉਹਨੇ ਕਾਂਗਰਸ 'ਚ ਕੀ ਕਰਾਉਣਾ, ਉਹਨੇ ਅਕਾਲੀ ਦਲ 'ਚ ਕੀ ਕਰਾਉਣਾ, ਉਹਨੇ ਬੀਜੇਪੀ ਤੋਂ ਕੀ ਕਰਾਉਣਾ ਆ। ਉਹ ਇੱਕ ਜੈਲਦਾਰ ਦੀ ਜਿਹੜੀ ਪਿਛਲੀ ਇੱਕ ਬਣੀ ਹੋਈ ਟੀਮ ਆ ਨਾ, ਉਹ ਇਹ ਸਾਰੇ ਕੰਮਾਂ ਦੇ ਜੋੜ ਤੋੜ ਲਈ। ਉਹਨਾਂ ਕੋਲ ਬਿਲਗੇ ਲਈ ਕੋਈ ਕਨਸੈਪਟ ਨਾ ਪਿਛਲੇ 20 ਸਾਲ ਦੇ ਵਿੱਚ ਪਹਿਲਾਂ ਸੀ, ਨਾ ਅੱਜ ਆ, ਨਾ ਉਹਨਾਂ ਕੋਲ ਗਾਂਹ ਲਈ ਹੋਣਾ। ਬਿਲਗੇ ਦੀ ਕਿਸੇ ਮੁੱਦੇ ਲਈ, ਚਾਹੇ ਬਿਲਗੇ ਦਾ ਰਿੰਗ ਰੋਡ ਦੀ ਗੱਲ ਕਰ ਲਓ, ਚਾਹੇ ਤੁਸੀਂ ਬਿਲਗੇ ਦੀ ਸੀਵਰੇਜ ਦੀ ਗੱਲ ਕਰ ਲਓ, ਚਾਹੇ ਬਿਲਗੇ ਦੇ ਹੋਰ ਡਿਵੈਲਪਮੈਂਟ ਦੀ ਕੰਮ ਕਰ ਲਓ, ਚਾਹੇ ਇੱਥੇ ਲਾਇਬ੍ਰੇਰੀ ਦੀ ਗੱਲ ਕਰ ਲਓ, ਚਾਹੇ ਸਕੂਲਾਂ ਦੇ ਵਿੱਚ ਅਧਿਆਪਕ ਲਿਆਉਣ ਦੀ ਗੱਲ ਕਰ ਲਓ, ਚਾਹੇ ਤੁਸੀਂ ਉੱਥੇ ਸਾਇੰਸ ਗਰੁੱਪ ਚਲਾਉਣ ਦੀ ਗੱਲ, ਕੋਈ 20 ਸਾਲਾਂ ਦੇ ਵਿੱਚ ਜਿੰਨੇ ਕੁ ਤੁਸੀਂ ਲੀਡਰਾਂ ਨੂੰ ਇਸ਼ਾਰਾ ਦੇ ਰਹੇ ਹੋ, ਮੇਰਾ ਸਿੱਧਾ ਸਵਾਲ ਆ, ਪਿਛਲੇ 20 ਸਾਲਾਂ ਦੇ ਵਿੱਚ ਕੋਈ ਇੱਕ ਵੀ ਇਦਾਂ ਦਾ ਕਨਸੈਪਟ ਹੋਵੇ ਜਿੱਥੇ ਤੱਕ ਬੱਚਿਆਂ ਦੇ ਕਿਸੇ ਪੜ੍ਹਾਈ ਦੇ ਵਿੱਚ ਇਹਨਾਂ ਨੇ ਕੋਈ ਯੋਗਦਾਨ ਪਾਇਆ ਹੋਵੇ, ਕਿਤੇ ਸਿਹਤ ਦੇ ਸਵਾਲ ਤੇ ਇਹਨਾਂ ਨੇ ਕੋਈ ਗੱਲ ਕੀਤੀ ਹੋਵੇ? ਸਿਰਫ ਇਹਨਾਂ ਕੋਲ ਇਦਾਂ ਦੀਆਂ ਜਿਹੜੀ ਗੰਦੀ ਰਾਜਨੀਤੀ ਆ, ਜਿਹੜਾ ਇਹਨਾਂ ਦਾ ਲੈਵਲ ਬਣ ਚੁੱਕਾ ਆ, ਉਹ ਲੈਵਲ ਸ਼ੇਕ ਇੱਥੇ ਕੁ ਵੀ ਇਹ ਟਿਕ ਜਾਣ ਤਾਂ ਚੰਗੇ ਰਹਿਣਗੇ, ਨਹੀਂ ਤਾਂ ਜਿੱਦਾਂ ਦੇ ਹਾਲਾਤ ਦਿਸ ਰਹੇ ਨੇ, ਬਿਲਗਾ ਇਲੈਕਸ਼ਨ ਦੇ ਵਿੱਚ ਇਹਨਾਂ ਨੂੰ ਲੋਕਾਂ ਨੇ ਮੂੰਹ ਲਾਉਣਾ ਨਹੀਂ ਹੈ।
ਗੁਰਨਾਮ ਸਿੰਘ, ਤੁਹਾਡੇ ਕੋਲ ਉਹ ਕਿਹੜਾ ਗੁਣ ਆ ਜਿਹਦੇ ਕਰਕੇ ਦੇਖਿਆ ਜਾਵੇ ਗੁਰਦੀਪ ਸਿੰਘ ਭੁੱਲਰ, ਗੁਰਪ੍ਰਤਾਪ ਸਿੰਘ ਵਡਾਲਾ, ਜਗਵੀਰ ਸਿੰਘ ਬਰਾੜ, ਦਾਹੀਆ ਵੀ ਇੱਥੋਂ ਤੱਕ ਚਾਹੁੰਦਾ ਆ ਵੀ ਗੁਰਨਾਮ ਸਿੰਘ ਮੇਰੇ ਨਾਲ ਆ ਜਾ, ਤੇ ਹੁਣ ਲਗਾਤਾਰ ਤੁਸੀਂ 3 ਸਾਲ ਤੋਂ ਬੀਬੀ ਇੰਦਰਜੀਤ ਕੌਰ ਮਾਨ ਨੂੰ ਜਿਹੜਾ ਤੁਸੀਂ ਉਹਨਾਂ ਦੇ ਸਲਾਹਕਾਰ ਆ, ਇਹਦੇ ਬਾਰੇ ਲੋਕਾਂ ਦੇ ਸ਼ੰਕੇ ਦੂਰ ਕਰੋਗੇ ਵੀ ਕੀ ਗੁਣ ਆ ਤੁਹਾਡੇ ਕੋਲ ਜਿਹੜਾ ਲੀਡਰ ਜਿਹੜੇ ਆ ਉਹ ਤੁਹਾਨੂੰ ਨੇੜੇ ਰੱਖਦੇ?
ਬਿਲਕੁਲ ਜੀ, ਜਿਹੜੀ ਤਾਂ ਗੱਲ ਹੈਗੀ ਸ਼੍ਰੋਮਣੀ ਅਕਾਲੀ ਦਲ ਦੀ, ਮੇਰਾ ਖਿਆਲ ਆਪਣਾ ਜ਼ਿਆਦਾ ਇੱਥੋਂ ਜਿਹੜਾ ਏਰੀਆ ਸੀਗਾ ਉਹ ਸ਼੍ਰੋਮਣੀ ਅਕਾਲੀ ਦਲ ਨਾਲ ਸ਼ੁਰੂ ਤੋਂ ਜੁੜਿਆ ਸੀ। ਅਸੀਂ ਵਿਰਾਸਤੀ ਤੌਰ ਤੇ ਜਿਹੜੇ ਹੈਗੇ ਆ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਅਸੀਂ ਜਨਮ ਲਿਆ, ਸ਼੍ਰੋਮਣੀ ਅਕਾਲੀ ਦਲ ਨਾਲ ਸ਼ੁਰੂ ਤੋਂ ਜੁੜੇ ਰਹੇ ਹਾਂ। ਸਾਡੇ ਬਾਪ ਨੇ ਬਾਦਲ ਸਾਹਿਬ ਦੇ ਨਾਲ ਜੇਲ੍ਹਾਂ ਭੁਗਤੀਆਂ ਨੇ, ਸਾਡੇ ਚਾਚਾ ਜੀ ਨੇ ਜੇਲ੍ਹਾਂ ਭੁਗਤੀਆਂ ਨੇ। ਅਸੀਂ ਸ਼੍ਰੋਮਣੀ ਅਕਾਲੀ ਨੂੰ ਸਮਰਪਿਤ ਜਿਹੜਾ ਅਕਾਲੀ ਦਲ ਨੂੰ ਪਰਿਵਾਰ ਸੀਗਾ। ਜਿੰਨਾ ਚਿਰ ਸਰਦਾਰ ਗੁਰਦੀਪ ਸਿੰਘ ਭੁੱਲਰ ਦਾ ਸਮਾਂ ਰਿਹਾ ਆ, ਮੈਂ ਉਹਨਾਂ ਦੇ ਨਾਲ ਜਦੋਂ ਵੀ ਆਪਣਾ ਕਾਰੋਬਾਰ ਸੈੱਟ ਹੋਣ ਤੋਂ ਬਾਅਦ ਮੈਂ ਉਹਨਾਂ ਦੇ ਨਾਲ ਤੁਰਿਆ ਔਰ ਅੱਜ ਤੱਕ ਉਦੋਂ ਤੱਕ ਮੈਂ ਆਪਣਾ ਕਾਰੋਬਾਰ ਸਾਰਾ ਸੈੱਟ ਕਰ ਚੁੱਕਾ ਸੀਗਾ। ਗੁਰਦੀਪ ਸਿੰਘ ਭੁੱਲਰ ਦੀ ਡੈਥ ਹੋਣ ਤੋਂ ਬਾਅਦ ਜਦੋਂ ਰਾਜਨੀਤੀ ਵੱਧਦੀ ਆ, ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਜਾਂਦੀ ਆ, ਤਾਂ ਅਸੀਂ ਭੁੱਲਰ ਪਰਿਵਾਰ ਤੋਂ ਇਜਾਜ਼ਤ ਲੈ ਕੇ ਵੀ ਤੁਸੀਂ ਨਾ ਰਾਜਨੀਤੀ ਦੇ ਵਿੱਚ ਸਰਵਾਈਵ ਕਰਨਾ ਕਿ ਜਾਂ ਤੁਹਾਡਾ ਆਉਣ ਵਾਲੇ ਸਮੇਂ 'ਚ ਕੀ ਮੂਡ ਆ, ਉਹਨਾਂ ਨੇ ਕਹਿ ਦਿੱਤਾ ਵੀ ਨਹੀਂ, ਅਸੀਂ ਨਹੀਂ ਕਰਨਾ। ਅਸੀਂ ਉਹਨਾਂ ਦੀ ਇਜਾਜ਼ਤ ਲੈ ਕੇ ਗੁਰਪ੍ਰਤਾਪ ਵਡਾਲਾ ਨੂੰ, ਜਦੋਂ ਇੱਥੇ ਕੋਈ ਭੋਗਾਂ ਤੇ ਡਰਦਾ ਨਹੀਂ ਸੀ ਸਾਦਾ ਹੁੰਦਾ, ਇਹ 2011 ਦੀ ਗੱਲ ਆ ਜੀ, ਉਸ ਵੇਲੇ ਅਸੀਂ ਰਾਤਾਂ ਨੂੰ ਗੁਰਪ੍ਰਤਾਪ ਵਡਾਲਾ ਜੀ ਆ ਪਿੰਡਾਂ ਦੇ ਵਿੱਚ ਮੀਟਿੰਗਾਂ ਕਰਾ ਕਰਾ, ਕਿਉਂਕਿ ਅਸੀਂ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਸਿਪਾਹੀ ਸੀ, ਅਸੀਂ ਸ਼੍ਰੋਮਣੀ ਅਕਾਲੀ ਦਲ ਨਾਲ ਰਹਿਣਾ ਸੀਗਾ। ਤੇ ਜਦੋਂ ਤੱਕ ਤਾਂ ਸਾਡੀ ਲੋੜ ਸੀ ਉੱਥੇ ਤੱਕ ਤਾਂ ਅਸੀਂ 1.5 ਸਾਲ ਪੂਰੇ ਪੂਰੇ ਵਰਤੇ ਗਏ। ਜਦੋਂ ਇਲੈਕਸ਼ਨ ਸੀ, ਵੋਟਾਂ ਪਾਉਣੀਆਂ ਸੀਗੀਆਂ, ਤੇ ਉਸ ਵੇਲੇ ਤੱਕ ਵਡਾਲਾ ਸਾਹਿਬ ਦੇ ਪਰਿਵਾਰਕ, ਵਡਾਲਾ ਸਾਹਿਬ ਦੀ ਪਤਨੀ, ਵਡਾਲਾ ਸਾਹਿਬ ਦੀ ਭੈਣ, ਉਹਦੇ ਰਿਸ਼ਤੇਦਾਰਾਂ ਦੇ ਨਾਲ 1.5 ਮਹੀਨਾ ਤੱਕ ਅਸੀਂ ਦਿਨ ਰਾਤ ਇੱਕ ਕੀਤਾ, ਵਡਾਲਾ ਸਾਹਿਬ ਨੂੰ ਜਿਤਾਇਆ। 1.5 ਸਾਲ ਤੱਕ ਸਾਡਾ ਟੀਮ ਸਾਡੀ ਚੰਗੀ ਚੱਲਦੀ ਰਹੀ। ਉਸ ਤੋਂ ਬਾਅਦ ਜਿਹੜੀ ਇਹ ਜੈਲਦਾਰੀ ਸੋਚ ਸੀਗੀ ਉਹਦੇ ਦਿਮਾਗ ਦੇ ਵਿੱਚ ਟਿਕ ਟਿਕ ਕਰਨ ਲੱਗ ਪਈ। ਇੱਕੋ ਹੀ ਸੀ, ਗੁਰਨਾਮ ਬਾਹਰਲੇ ਪਿੰਡ ਦਾ ਜੀ, ਗੁਰਨਾਮ ਇੱਥੇ ਦਾ ਨਹੀਂ ਹੈਗਾ, ਇਹਦੇ ਪੱਲੇ ਕੀ ਆ। ਉਹ ਸਾਰੀਆਂ ਗੱਲਾਂ ਕਰਦੇ ਕਰਦੇ 2017 ਤੱਕ ਸਾਡੀ ਸਪੇਸ ਜਿਹੜੀ ਸੀ ਉਹਨਾਂ ਅਕਾਲੀ ਦਲ ਚੋਂ ਖਤਮ ਕਰ ਦਿੱਤੀ। ਫਿਰ 2017 ਚ ਜਦੋਂ ਇਲੈਕਸ਼ਨ ਹੁੰਦੀ ਆ, ਅਸੀਂ ਆਜ਼ਾਦ ਤੌਰ ਤੇ ਜਿੱਤਦੇ ਹਾਂ। ਉਸ ਤੋਂ ਬਾਅਦ ਜਿਹੜੀ ਤੁਸੀਂ ਗੱਲ ਕੀਤੀ ਹੈ ਬਰਾੜ ਸਾਹਿਬ ਦੀ, 2019 ਦੀ ਇਲੈਕਸ਼ਨ ਦੇ ਵਿੱਚ ਉਹਨਾਂ ਨੇ ਸਾਡੇ ਨਾਲ ਰਾਬਤਾ ਕੀਤਾ ਵੀ ਉਧਰ ਤੁਹਾਡਾ ਇਸ ਵੇਲੇ ਤੁਹਾਡੀ ਪੁੱਛਗਿੱਛ ਹੈ ਨਹੀਂ ਗੀ, ਵੀ ਜੇ ਤੁਸੀਂ ਸਾਡੇ ਨਾਲ ਤੁਰਦੇ ਆ। ਮੈਂ ਆਪਣੇ ਵਾਰਡ ਦੀ ਇੱਕੋ ਹੀ ਧਰਮਸ਼ਾਲਾ ਸੀ ਮੇਰੀ, ਵਾਲਮੀਕ ਧਰਮਸ਼ਾਲਾ, ਉਹਦੀ ਸ਼ਰਤ ਰੱਖ ਕੇ ਵੀ ਸਾਡੀ ਵਾਲਮੀਕ ਧਰਮਸ਼ਾਲਾ ਤੇ ਲੈਂਟਰ ਸਾਡੇ ਬੜੇ ਲੰਬੇ ਸਮੇਂ ਤੋਂ ਮੰਗ ਕਰ ਰਹੇ ਨੇ ਮੇਰੇ ਵਾਰਡ ਦੇ, ਵੀ ਤੁਸੀਂ ਸਾਡੀ ਧਰਮਸ਼ਾਲਾ ਬਣਾ ਦਿਓ, ਮੈਂ ਤੁਹਾਡੇ ਨਾਲ ਤੁਰਨ ਨੂੰ ਤਿਆਰ ਆ। ਚਲੋ ਅਸੀਂ ਤੁਰੇ ਉਹਨਾਂ ਨਾਲ, ਉਹਨਾਂ ਤੋਂ ਉਹ ਨਹੀਂ ਨਿਭੀ ਜਿਹੜੀ ਉਹਨੇ ਲੈਂਟਰ ਪਾਉਣ ਦੀ ਗੱਲ ਕੀਤੀ, ਉਹ ਅਲੱਗ ਵਿਸ਼ਾ ਹੈ। ਉਹ ਪਾਰਟੀ ਛੱਡ ਜਾਂਦੇ ਨੇ, ਉਹ ਫੇਰ ਅਕਾਲੀ ਦਲ ਚੱਲ ਜਾਂਦੇ ਆ, ਪਰ ਅਸੀਂ ਤਾਂ ਅਕਾਲੀ ਦਲ ਚੋਂ ਧੱਕੇ ਹੋਏ ਇੱਧਰ ਆਏ ਸੀਗੇ, ਸਾਡੇ ਕੋਲ ਕੋਈ ਸਪੇਸ ਨਹੀਂ ਸੀਗੀ। ਇਸ ਕਰਕੇ ਉਸ ਤੋਂ ਬਾਅਦ ਦਾਹੀਆ ਸਾਹਿਬ ਆਉਂਦੇ ਨੇ, ਦਾਹੀਆ ਸਾਹਿਬ ਦੇ ਕੰਨ ਵਿੱਚ ਇੱਕ ਗੱਲ ਪਾ ਦਿੱਤੀ ਗਈ ਬਈ ਇਹ ਤਾਂ ਬਰਾੜ ਦਾ ਬੰਦਾ ਜੀ। ਅਸੀਂ ਇਲੈਕਸ਼ਨ ਦੇ ਵਿੱਚ 10 ਦਿਨ 5 ਦਿਨ ਉਹਨੂੰ ਦੇਖਿਆ, ਜਦੋਂ ਸਾਨੂੰ ਇਸ ਗੱਲ ਤੋਂ ਇਗਨੋਰ ਕਰਨ ਲੱਗ ਗਿਆ ਵੀ ਇਹ ਤਾਂ ਬਰਾੜ ਦਾ ਬੰਦਾ ਆ, ਕਾਂਗਰਸ ਨੇ ਸੋਚਿਆ ਵੀ ਹਾਂ ਇਹ ਬਰਾੜ ਦੇ ਨਾਲ ਆਇਆ ਸੀ, ਬਰਾੜ ਦੇ ਨਾਲ ਹੀ ਇਹ ਵਾਪਸ ਚੱਲ।
ਨੂੰ ਤਿਆਰ ਨਹੀਂ ਹੈ। ਕੀ ਤੁਹਾਨੂੰ ਬਿਲਗੇ ਦੇ ਲੋਕ ਜਿਹੜੇ ਆ ਉਹ ਬਿਲਗਾ ਵਾਸੀ ਮੰਨਦੇ ਆ? ਕੀ ਤੁਹਾਨੂੰ ਇੱਥੋਂ ਦੇ ਲੋਕ ਜਿਹੜੇ ਆ ਉਹ ਭਾਰੀ ਬਹੁਮਤ ਨਾਲ ਜਿਤਾਉਣਗੇ?
ਇਹਦਾ ਸਵਾਲ ਦਾ ਇੱਕ ਜਵਾਬ ਹੈ ਵੀ 2008 ਦੇ ਵਿੱਚ ਪੰਚਾਇਤ ਚੋਣ ਮੇਰੀ ਪਤਨੀ ਵੱਲੋਂ ਲੜੀ ਗਈ ਸੀਗੀ। ਇਹ ਪੰਜਾਬ ਪੂਰੇ ਦਾ ਰਿਕਾਰਡ ਸੀ ਵੀ ਇੱਕ ਮੈਂਬਰ ਪੰਚਾਇਤ 713 ਵੋਟਾਂ ਨਾਲ ਬਣੀ ਸੀ। ਇਦੂੰ ਵੱਡੀ ਜਿਹੜੀ ਬਿਲਗੇ ਦੇ ਲੋਕਾਂ ਨੇ ਮੈਨੂੰ ਨਾਗਰਿਕਤਾ ਦੇਣੀ ਸੀਗੀ, ਜਦ ਕਿ ਇੱਥੇ ਸਾਡੇ ਕੋਲ 150, 148, 175, 200 ਨਾਲ ਵੀ ਪੰਚ ਬਣੇ ਸੀ, ਤੇ ਮੇਰੀ ਪਤਨੀ ਜਿਹੜੀ ਕੁਲਵਿੰਦਰ ਕੌਰ ਸੀ ਉਹ 713 ਵੋਟਾਂ ਨਾਲ ਬਣੀ ਸੀ। ਉਸ ਤੋਂ ਬਾਅਦ ਲਗਾਤਾਰ ਜਿਸ ਤਰ੍ਹਾਂ ਸਪੋਰਟਸ ਦੇ ਖੇਤਰ ਵਿੱਚ, ਵਾਤਾਵਰਨ ਦੇ ਖੇਤਰ ਵਿੱਚ, ਸਿੱਖਿਆ ਦੇ ਖੇਤਰ ਦੇ ਵਿੱਚ ਮੇਰੀ ਟੀਮ ਜਿੰਨੀ ਮੇਰੇ ਨਾਲ ਸੀਗੀ ਸਾਰੀ, ਚਾਹੇ ਕਿਸੇ ਵੀ ਕਲੱਬ ਨਾਲ ਸੀ, ਕਿਸੇ ਵੀ ਆਰਗੇਨਾਈਜੇਸ਼ਨ ਅਸੀਂ ਰਲ ਕੇ ਜਿਸ ਤਰ੍ਹਾਂ ਬਿਲਗੇ ਦੇ ਵਿੱਚ ਪਿਛਲੇ 20 ਸਾਲ ਦੇ ਵਿੱਚ ਇੱਕ ਟੀਮ ਸਾਡੀ ਖੜ੍ਹੀ ਹੋਈ ਆ, ਉਹ ਟੀਮ ਜਿਹੜੀ ਆ ਉਹ ਉਹਦੇ ਕੰਮ ਬੋਲਦੇ ਆ। ਗੁਰਨਾਮ ਸਿੰਘ ਦੇ ਕੀਤੇ ਹੋਏ ਕੰਮ, ਤੁਸੀਂ ਬਿਲਗੇ ਤੋਂ ਮੁਆਈ ਨੂੰ ਚਲ ਜਾਓ, ਤੁਹਾਨੂੰ ਆਸੇ-ਪਾਸੇ ਜੋ ਦਰਖਤ ਦੇਖੋਗੇ ਤਾਂ ਤੁਹਾਨੂੰ ਉੱਥੇ ਵੀ ਗੁਰਨਾਮ ਸਿੰਘ ਦਿਸੂਗਾ। ਜਿੱਦਣ ਸਕੂਲ ਚੋਂ ਬੱਚੀਆਂ ਨਿਕਲ ਕੇ 10+2 ਸਾਇੰਸ ਗਰੁੱਪ ਦੀਆਂ ਨਿਕਲਦੀਆਂ, ਉਹਨਾਂ ਦੇ ਪਰਿਵਾਰਾਂ ਨੇ ਮੈਨੂੰ ਸਿਟੀਜ਼ਨ ਦੇ ਦਿੱਤੀ ਆ ਵੀ ਸਾਡੀਆਂ ਬੱਚੀਆਂ ਆਰਟਸ ਗਰੁੱਪ ਤੋਂ ਬਿਨਾਂ ਕੋਈ ਪੜ੍ਹਾਈ ਦਾ ਨਹੀਂ ਰੱਖਦੀਆਂ। ਉਹ ਮੇਰੀ ਟੀਮ ਦਾ ਉਪਰਾਲਾ ਸੀਗਾ। ਮੇਰੇ ਜਿੰਨੇ ਵੀ ਸਾਥੀ ਸੀ, NRI ਸੀਗੇ, ਉਹਨਾਂ ਨੇ ਉੱਥੇ ਟੀਚਰਾਂ ਨੂੰ ਤਨਖਾਹਾਂ ਦੇ ਰਹੇ ਨੇ, ਅਸੀਂ ਇੱਕ ਜਰੀਆ ਬਣੇ ਉਹਦਾ। ਇੱਦਾਂ ਦੇ ਜਿਹੜੇ ਕੰਮ ਆ ਉਹ ਲੋਕਾਂ ਨੇ ਨਾਗਰਿਕਤਾ ਮੈਨੂੰ ਉਸ ਵੇਲੇ ਵੀ ਦੇ ਦਿੱਤੀ ਸੀ। ਪਿਛਲੀ ਵਾਰੀ ਜਦੋਂ ਮੈਂ ਬਤੌਰ MC ਇੱਥੋਂ ਇਲੈਕਸ਼ਨ ਲੜੀ ਆ, ਬੜੀ ਸ਼ਾਨ ਦੇ ਨਾਲ ਮੇਰੇ ਵਾਰਡ 'ਚੋਂ ਮੇਰੀ ਜਿੱਤ ਹੋਈ ਆ। ਮੈਂ 5 ਸਾਲ ਬਤੌਰ MC ਰਿਹਾ ਆ, ਉੱਥੇ ਵੀ ਲੋਕਾਂ ਨੇ ਮੈਨੂੰ ਮਾਨਤਾ ਦਿੱਤੀ ਆ ਤੇ ਸਵਾਲ ਅੱਜ ਵੀ ਜਨਤਾ ਦੇ ਮੂਹਰੇ ਖੜ੍ਹਾ ਆ। ਅਸੀਂ ਸਪਸ਼ਟ ਨੀਤੀ ਦੇ ਨਾਲ ਲੋਕਾਂ ਦੇ ਵਿੱਚ ਜਾ ਰਹੇ ਆ। ਆਉਣ ਵਾਲੇ ਦਿਨਾਂ ਵਿੱਚ ਵੀ ਸਾਡੇ ਲਈ, ਸਭ ਲਈ ਖੁਸ਼ੀ ਦੀ ਇਹ ਗੱਲ ਹੋਊਗੀ, ਲੋਕ ਸਾਨੂੰ ਸੇਵਾ ਦਾ ਮੌਕਾ ਦੇਣਗੇ ਤਾਂ ਅਸੀਂ ਸੇਵਾ ਕਰਾਂਗੇ। ਇਦੂੰ ਵੱਡੀ ਸਿਟੀਜ਼ਨਸ਼ਿਪ ਜਿਹੜੀ ਲੋਕਾਂ ਨੇ ਦਿੱਤੀ ਆ, ਉਹ ਜਿਹੜੇ ਇਹ ਲੋਕ ਨਹੀਂ ਖੋਹ ਸਕਦੇ ਸਾਥੋਂ। ਇਹ ਜਿਹੜੇ ਇਲਜ਼ਾਮ ਤਰਾਸ਼ੀ ਵਾਲੇ ਨਾ, ਇਹ ਜਿਹੜੀ ਜੈਲਦਾਰੀ ਸੋਚ ਭਾਰੂ ਹੈਗੀ ਆ, ਅਸਲ ਵਿੱਚ ਕੀ ਆ, ਇਹ ਜੈਲਦਾਰਾਂ ਦੇ ਨਾ ਜਿਹੜੇ ਸਿਆਸਤ ਦੇ ਕਿੰਗਰੇ ਆ, ਇਹ ਢਹਿਣੇ ਸ਼ੁਰੂ ਉਦੋਂ ਹੀ ਹੋ ਗਏ ਸੀਗੇ ਜਦੋਂ ਪਿਛਲੀ ਵਾਰੀ ਜਿਹੜੀ ਚੋਣ ਜਿਹੜੀ ਕੌਂਸਲ ਦੇ ਵਿੱਚ, ਯਾਨੀ ਪਲੇਠੀ ਕੌਂਸਲ ਦੇ ਵਿੱਚ ਇਹਨਾਂ ਦੇ ਤਿੰਨ ਹੀ ਮੈਂਬਰ ਰਹਿ ਗਏ ਸੀਗੇ। ਇਹ ਕਿੰਗਰੇ ਹੌਲੀ ਹੌਲੀ ਲੋਕਾਂ ਨੇ ਢਾਹ ਦੇਣੇ ਆ। ਅੱਤ ਤੇ ਖੁਦਾ ਦਾ ਬੈਰ ਹੁੰਦਾ, ਜਿੰਨੀ ਅੱਤ ਇਸ ਬੰਦੇ ਨੇ ਚੱਕੀ ਹੋਈ ਆ, ਵੱਖ-ਵੱਖ ਪਾਰਟੀਆਂ ਨੂੰ ਵੀ ਆਪਣੀਆਂ ਐਸੋਸੀਏਸ਼ਨ ਛੋਟ ਛੋਟੀਆਂ ਬਣਾਇਆ ਹੋਏ ਨੇ। ਤੇ ਸਾਡੇ ਲੋਕਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਆ ਵੀ ਜਿਹੜਾ ਅੱਜ ਤੁਹਾਡੇ ਨਾਲ, ਕੱਲ੍ਹ ਨੂੰ ਕਿਸੇ ਨਾਲ, ਪਰਸੋਂ ਨੂੰ ਕਿਸੇ ਨਾਲ, ਤੇ ਇਹ ਹੈ ਸਕਾ ਕਿਸੇ ਦਾ ਵੀ ਹੈ ਨਹੀਂਗਾ। ਲੋਕ ਇਸ ਗੱਲ ਨੂੰ ਸਮਝਦੇ ਨੇ। ਮੈਨੂੰ ਬਿਲਗੇ ਦੇ ਨਾਗਰਿਕਤਾ ਜਿਹੜੀ ਹੈਗੀ ਆ ਲੋਕਾਂ ਨੇ ਦੇਣੀ ਆ। ਇਦਾਂ ਦੇ ਜਿਹੜੇ ਹੈਗੇ ਆ ਘੜੰਮ ਚੌਧਰੀ, ਇਹ ਨਹੀਂ ਮੈਨੂੰ ਨਾਗਰਿਕਤਾ, ਨਾ ਮੈਂ ਇਹਨਾਂ ਤੋਂ ਮੰਗਦਾ, ਨਾ ਮੈਂ ਇਹਨਾਂ ਤੋਂ ਲੈਣੀ।
ਗੁਰਨਾਮ ਸਿੰਘ, ਜੇ ਦੇਖਿਆ ਜਾਵੇ ਜਿੰਨੀ ਅੱਜ ਧਰਨੇ ਦੇ ਵਿੱਚ ਵਿਰੋਧਤਾ ਦਿਖਾਈ ਗਈ ਹੈ ਕੀ ਤੁਹਾਨੂੰ ਲੱਗਦਾ ਵੀ ਇਹ ਹਾਰ ਦੀ ਬੁਖਲਾਹਟ ਹੈ ਜਾਂ ਕੀ ਆ ਇਹ, ਤੁਹਾਨੂੰ ਕੀ ਲੱਗਿਆ ਹੈ?
ਜੀ, ਇਹ ਸਭ ਨੂੰ ਵੱਡੀ ਤੇ ਇੱਕ ਨਿਸ਼ਾਨੀ ਆ ਜੀ। ਜੇ ਸਭ ਨੂੰ ਵੱਡੇ ਦੋ 70-75 ਸਾਲ ਦੀਆਂ ਅਕਾਲੀ ਕਾਂਗਰਸ ਦੀਆਂ ਜੇ ਦੋ ਪਾਰਟੀਆਂ ਨੇ ਆਪਸ ਵਿੱਚ ਹੀ ਸੱਤਾ ਦੀਆਂ ਵਿਰੋਧੀ ਰਹੀਆਂ ਆ, ਆਪਸ ਵਿੱਚ ਇਲੈਕਸ਼ਨਾਂ ਲੜਦੀਆਂ ਆਈਆਂ ਵਿਰੋਧ ਦੇ ਵਿੱਚ, ਜੇ ਅੱਜ ਉਹ ਦੋ ਵੱਡੀਆਂ ਪਾਰਟੀਆਂ, ਚਲੋ ਜਿਹੜੀਆਂ ਛੋਟੀਆਂ ਸਹਿਯੋਗੀ ਪਾਰਟੀਆਂ ਬਸਪਾ ਆ, ਮੈਂ ਉਹਦੀ ਗੱਲ ਨਹੀਂ ਕਰਦਾ, ਬਸਪਾ ਨੇ ਚਾਹੇ ਅਕਾਲੀ ਦਲ ਨਾਲ ਕਰ ਲਏ ਜਾਂ ਕਾਂਗਰਸ ਦਾ, ਉਹਨਾਂ ਦਾ ਚੱਲਦਾ ਰਹਿੰਦਾ। ਅਕਾਲੀ ਦਲ ਦਾ ਤਾਂ ਕਾਂਗਰਸ ਦਾ ਪੰਜਾਬ ਪੱਧਰ ਤੇ ਇਦਾਂ ਉੱਭਰਵਾਂ ਜਿਹਨੂੰ ਕਹਿ ਦਈਏ ਵੀ ਜਿਹਦੇ ਵਿੱਚ ਕੋਈ ਪਰਦਾ ਨਹੀਂ ਰਹਿ ਗਿਆ, ਜਿੱਥੇ ਇੱਕ ਪਾਸੇ ਸਾਬਕਾ ਵਿਧਾਇਕ ਖੜਾ ਆ ਅਕਾਲੀ ਦਲ ਦਾ ਤੇ ਨਾਲ ਉਹਦੇ ਹਲਕਾ ਇੰਚਾਰਜ ਜਿਹੜਾ ਕਾਂਗਰਸ ਦਾ ਖੜਾ ਆ, ਜਦੋਂ ਇਦਾਂ ਦੇ ਹਾਲਾਤ ਪੈਦਾ ਹੋ ਜਾਣ ਤੇ ਜੇ ਫਿਰ ਏਡੀ ਨਾਗਰਿਕਤਾ ਇਹਨਾਂ ਨੂੰ ਮਿਲੀ ਹੋਈ ਸੀ ਤੇ ਗੁਰਨਾਮ ਨੂੰ ਨਾਗਰਿਕਤਾ ਹੈ ਨਹੀਂ ਕਿ ਗੁਰਨਾਮ ਦਾ ਲੋਕਾਂ ਦੇ ਵਿੱਚ ਕੋਈ ਕੱਦ ਬੁੱਤ ਨਹੀਂ ਹੈਗਾ, ਤੇ ਫਿਰ ਏਡੇ ਏਡੀਆਂ ਵੱਡੀਆਂ ਧਿਰਾਂ ਨੂੰ ਫਿਰ ਰਲਣ ਦੀ ਕੀ ਲੋੜ ਸੀ? ਇਹ ਬੁਖਲਾਹਟ ਦਾ ਇਹ ਨਤੀਜਾ ਆ, ਇਹ ਇੱਕ ਦਰਸਾਉਂਦੀ ਆ ਗੱਲ ਵੀ ਇਹ ਪਹਿਲਾਂ ਹੀ ਆਪਣੀ ਹਾਰ ਮੰਨ ਚੁੱਕੇ ਆ। ਵਾਰਡਾਂ ਦੇ ਵਿੱਚ ਖੜੇ ਕਰਨ ਨੂੰ ਇਹਨਾਂ ਨੂੰ ਜਿਹੜੇ ਚੰਗੇ ਘਰਾਂ ਦੇ ਬੰਦੇ ਨਹੀਂ ਲੱਭ ਰਹੇ, ਖਾਨਾ ਪੂਰਤੀਆਂ ਕਰ ਰਹੇ ਨੇ, ਡਰੇ ਹੋਏ ਨੇ, ਹਰੇ ਹੋਏ ਨੇ। ਹੁਣ ਉਹ ਗੱਲਾਂ ਨੂੰ ਲੈ ਕੇ ਬੁਖਲਾਹਟ ਜਿਹੜੀ ਆ ਉਹ ਗਲਤ ਸ਼ਬਦਾਂ ਨਾਲ ਹੋ ਰਹੀ ਆ। ਸ਼ਬਦ ਸਾਤੋਂ ਵੀ ਬਥੇਰੇ ਹੈਗੇ ਨੇ। ਅਸੀਂ ਆਉਣ ਵਾਲੇ ਦਿਨਾਂ 'ਚ ਕੋਸ਼ਿਸ਼ ਕਰਾਂਗੇ ਕਿ ਰਾਜਨੀਤੀ ਦਾ ਮਿਆਰ ਜਿਹੜਾ ਉਹ ਇੰਨਾ ਥੱਲੇ ਸੈੱਟ ਰਿਹਾ ਵੀ ਅਸੀਂ ਕਿਤੇ ਨਾ ਕਿਤੇ ਸਾਂਭ ਕੇ ਰੱਖੀ ਆ, ਪਰ ਨਹੀਂ ਹੋਇਆ ਤੇ ਕੱਲੇ ਕੱਲੇ ਘਰ ਦਾ ਨਾਂ ਲੈ ਕੇ ਦੱਸਾਂਗੇ ਜਿੱਥੇ ਲੋਕ ਇਹਨਾਂ ਦਾ ਦਰਵਾਜ਼ਾ ਖੋਲ੍ਹਣ ਨੂੰ ਵੀ ਤਿਆਰ ਨਹੀਂ ਹੈਗੇ। ਜੋ ਜੋ ਇਹਨਾਂ ਨੇ ਕੀਤੀਆਂ ਨਾ ਪਿਛਲੇ ਕਾਲੇ ਕਾਰਨਾਮੇ ਹੈਗੇ ਨੇ, ਉਹ ਬਾਈ ਨੇਮ ਦੱਸਾਂਗੇ, ਜੇਕਰ ਹਜੇ ਵੀ ਇਹਨਾਂ ਨੇ ਆਪਣੇ ਸ਼ਬਦਾਂ ਦੇ ਉੱਤੇ ਕਮਾਂਡ ਨਾ ਰੱਖੀ ਸਹੀ।
ਬਿਲਗੇ ਦੇ ਵਿੱਚ ਜਿਹੜਾ ਵਿਰੋਧ ਦੇਖਣ ਨੂੰ ਮਿਲਿਆ, ਉਹਦੇ ਵਿੱਚ ਤੁਹਾਡੀ ਜਾਣਕਾਰੀ 'ਚ ਬਿਲਗੇ ਦੇ ਲੋਕਾਂ ਨੇ ਕਿੰਨਾ ਕੁ ਸਹਿਯੋਗ ਦਿੱਤਾ?
ਤੁਸੀਂ ਅੱਜ ਦਾ ਇਕੱਠ ਵੀ ਦੇਖ ਲਓ, ਤੁਸੀਂ ਕੱਲ੍ਹ ਦਾ ਇਕੱਠ ਵੀ ਦੇਖ ਲਓ। ਅੱਜ ਮੈਨੂੰ ਹੁਣ ਦੱਸਦੇ ਸੀਗੇ ਜਿਹੜੇ ਵੀਰ ਉਧਰੋਂ ਆਏ ਆ, ਕੋਈ 100 ਕੁ ਬੰਦਾ ਜਾਂ 50 ਬੰਦੇ ਪਿੰਡ ਦੇ ਸੀਗੇ, ਬਾਕੀ ਇਹਨਾਂ ਨੇ ਕੋਈ ਬਾਹਰੋਂ ਬੂਹਰੋਂ ਸੱਦੇ ਸੀਗੇ, ਕਿਉਂਕਿ ਇਹਨਾਂ ਨੂੰ ਸਾਰੇ ਸਮਝ ਚੁੱਕੇ ਨੇ। ਜਿਹੜੀਆਂ ਇਹ ਗੱਠਜੋੜ ਕਰਦੇ ਫਿਰ ਨੇ, ਕਦੀ ਆਲੂ ਵਾਂਗੂ ਉੱਧਰ ਕੇ ਅਕਾਲੀ ਆਲੂ ਵਾਂਗੂ ਉੱਲਰ ਕੇ ਉਧਰ ਨੂੰ, ਕਦੀ ਉਧਰ ਨੂੰ, ਤੇ ਇਹ ਲੋਕਾਂ ਨੇ ਨਾ ਇਹਨਾਂ ਨੂੰ ਕੱਲ੍ਹ ਰਿਸਪੌਂਸ ਦਿੱਤਾ, ਨਾ ਇਹਨਾਂ ਨੂੰ ਅੱਜ ਦਿੱਤਾ, ਨਾ ਇਹਨਾਂ ਨੂੰ ਆਉਣ ਵਾਲੇ ਦਿਨਾਂ 'ਚ ਮਿਲਣਾ ਆ। ਇਹ ਚਾਹੇ ਕਿਸ ਤਰ੍ਹਾਂ ਦਾ ਵੀ ਪਾਪੜ ਵੇਲ ਕੇ ਦੇਖ ਲੈਣ, ਅਸਲ ਵਿੱਚ ਲੋਕਾਂ ਦੇ ਦਿਲਾਂ ਦੇ ਵਿੱਚੋਂ ਇਹ ਆਪਣਾ ਥਾਂ ਗਵਾ ਚੁੱਕੇ ਨੇ। ਉਹ ਜਿਹੜੀ ਬੁਖਲਾਹਟ ਆ, ਉਹ ਬੁਖਲਾਹਟ ਜਿਹੜੀ ਆ ਉਹ ਹੁਣ ਆਪਣੇ ਮਾੜੇ ਸ਼ਬਦਾਂ ਦੇ ਨਾਲ ਵਿੱਚ ਬਿਆਨ ਕਰ ਰਹੇ ਨੇ। ਕੋਸ਼ਿਸ਼ ਕਰਾਂਗੇ ਕਿ ਰਾਜਨੀਤੀ ਦਾ ਮਿਆਰ ਬਣਿਆ ਰਹੇ, ਗੁਰੂ ਦੀ ਨਗਰੀ ਆ ਤੇ ਗੁਰੂ ਦੇ ਭਾਣੇ ਵਿੱਚ ਰਹਾਂਗੇ, ਪਰ ਸਾਨੂੰ ਇਸ ਗੱਲ ਤੋਂ ਕੋਈ ਕਮਜ਼ੋਰ ਨਾ ਸਮਝੇ। ਅਸੀਂ ਖੂਹ ਦੀਆਂ ਲੇਬਰਾਂ ਤੋਂ ਲੈ ਕੇ ਉੱਥੇ ਕਿੱਦਾਂ ਦਾ ਇਹਨਾਂ ਦਾ ਹਿਸਾਬ ਕਿਤਾਬ ਚੱਲਦਾ ਆ, ਪਿੰਡ ਦੇ ਵਿੱਚ ਭਾਈਚਾਰੇ 'ਚ ਇਹਨਾਂ ਦਾ ਕਿੱਦਾਂ ਦਾ ਹਿਸਾਬ ਕਿਤਾਬ ਚੱਲਦਾ ਆ। ਹਜੇ ਤੱਕ ਜਿਹੜੇ ਪਟਿਆਲੇ ਕੇਸ ਭੁਗਤੇ ਗਏ, ਮੇਰੇ ਕੋਲ ਸਾਰੇ ਰਿਕਾਰਡ ਪਏ ਆ, ਉੱਥੇ ਕਿੱਦਾਂ ਕਿੱਦਾਂ ਪਰਿਵਾਰ ਬਰਬਾਦ ਹੋਏ ਆ, ਉਹ ਪਿੰਡ ਦੇ ਵਿੱਚ ਜ਼ਰੂਰ ਨਸ਼ਰ ਕਰਾਂਗੇ।
ਗੁਰਨਾਮ ਸਿੰਘ, ਇੱਕ ਹੋਰ ਸਵਾਲ ਤੁਹਾਨੂੰ ਕਰਨਾ ਚਾਹਾਂਗੇ ਕਿ ਜਿਵੇਂ 98 ਤੋਂ ਲੈ ਕੇ 16-17 ਤੱਕ ਜਿਸ ਪਾਰਟੀ ਦੀ Bilga ਦੇ ਵਿੱਚ ਇੱਕ ਹਕੂਮਤ ਸੀ, ਅੱਜ 24 ਚ ਉਹਨਾਂ ਦੇ ਹਿੱਸੇ ਆਈਆਂ ਚਾਰ ਸੀਟਾਂ, ਚੌਂ ਚੋਂ ਇੱਕ ਸੀਟ ਤੇ ਕਾਗਜ਼ ਰੱਦ ਹੋ ਗਏ।
ਜੀ। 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 ਜੀ।
ਤੇ ਇਹ ਸਥਿਤੀ ਜਿਹੜੀ ਬਣਾਉਣ ਦੇ ਵਿੱਚ ਕਿਹਨੂੰ ਮੁੱਖ ਜਿਹੜਾ ਕਾਰਨ ਮੰਨਦੇ ਹੋ ਤੁਸੀਂ?
ਇਹ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਸੀਟਾਂ ਦੀ ਵੰਡ, ਸੀਟਾਂ ਦੀ ਵੰਡ ਤੋਂ ਤਾਂ ਇੱਕੋ ਹੀ ਲੱਗ ਗਿਆ ਸੀਗਾ ਵੀ ਜੇਕਰ ਇਹ ਆਪਣੇ ਆਪ ਨੂੰ ਕਹਿੰਦੇ ਵੀ ਅਸੀਂ ਪਿੰਡ ਦੇ ਇੱਥੇ ਦੇ ਖੈਰ ਖਵਾਹ ਆ, ਅਸੀਂ ਪਿੰਡ ਦੇ, ਪਿੰਡ ਸਾਡੇ ਮੁੱਠ ਵਿੱਚ ਹੀ ਹੈਗਾ ਆ, ਤੇ ਵੱਡੀਆਂ ਧਿਰਾਂ ਸੀ, ਇਹਨਾਂ ਦੋਨਾਂ ਨੇ ਸਰਕਾਰਾਂ ਭੋਗੀਆਂ ਤੇ ਇਹਨਾਂ ਨੂੰ ਘੱਟੋ ਘੱਟ ਆਪਣੇ ਪਾਰਟੀ ਨਿਸ਼ਾਨ ਤੇ ਲੜਨਾ ਚਾਹੀਦਾ ਸੀ ਤੇ ਇਹਨਾਂ ਨੂੰ ਆਪਣੇ ਉਮੀਦਵਾਰ ਸਾਰੇ ਖੜ੍ਹੇ ਕਰਨੇ ਚਾਹੀਦੇ ਸੀ।
ਹਾਂ।
ਜੇ ਨਹੀਂ ਖੜ੍ਹੇ ਤਾਂ ਪੰਜ ਪੰਜ ਵੰਡੀਆਂ ਨੇ, ਦੋ ਦੋ ਵੰਡੀਆਂ ਨੇ, ਜੋ ਇਹਨੇ ਜੋ ਵੀ ਕੜ੍ਹੀ ਘੋਲੀ ਆ, ਉਹ ਲੋਕ ਹੁਣ ਤਾਂ ਹੀ ਨਹੀਂ ਸਾਥ ਦੇ ਰਹੇ, ਤਾਂ ਹੀ ਨਹੀਂ ਇਹਨੂੰ ਮੁਹੱਲਿਆਂ 'ਚ ਨਹੀਂ ਕੋਈ ਵੜਨ ਦੇ ਰਿਹਾ। ਉਹ ਜਿਹੜੇ ਮਾਹੌਲ ਪੈਦਾ ਕਰਨ ਵਾਲੇ ਵਿੱਚ ਕੁਛ ਦੋ ਤਿੰਨ ਸੋਚਾਂ ਨੇ ਜਿਹੜੀਆਂ ਆਪਣੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹਨੀ ਨਾ ਜ਼ਿੰਦਗੀ 'ਚੋਂ ਕੁਛ ਬਣ ਨਹੀਂ ਸਕੇ, ਨਾ ਉਹ ਕਦੀ ਪੰਚ ਬਣੇ, ਨਾ ਉਹ ਕਦੀ ਸਰਪੰਚ ਬਣੇ, ਨਾ ਉਹ ਕਦੀ ਕਦੀ ਪ੍ਰਧਾਨ ਬਣੇ ਕਿਸੇ ਚੀਜ਼ ਦੇ। ਉਹ ਲੋਕਾਂ ਦਾ ਇੱਕੋ ਹੀ ਆ ਵੀ ਮਤਲਬ ਖਿਚੜੀ ਕਿੱਦਾਂ ਪਕਾਉਣੀ ਆ। ਉਹਨੀ ਚਮਚਾ ਉੱਧਰੋਂ ਵੀ ਖਾਣਾ ਆ, ਉਹਨੀ ਚਮਚਾ ਉੱਧਰੋਂ ਵੀ ਖਾਣਾ ਆ। ਉਹ ਜਿਹੜੀ ਖਿਚੜੀ ਖਾਣ ਦਾ ਉਹਨਾਂ ਦਾ ਤਰੀਕਾ ਆ, ਉਹ ਫਿਰ ਇੱਦਾਂ ਇਕੱਠੇ ਮੱਠੇ ਕਰਦੇ ਆ, ਕਿਸੇ ਨੂੰ ਜਾਤ ਦੇ ਨਾਂ ਤੇ, ਕਿਸੇ ਨੂੰ ਯਾਰੀ ਦੋਸਤੀ ਦੇ ਨਾਂ ਤੇ, ਕਿਸੇ ਨੂੰ ਮੁਹੱਲੇ ਦੇ ਤੌਰ ਤੇ, ਕਿਸੇ ਨੂੰ ਬਾਹਰੋਂ ਫੋਨ ਕਰਾ ਕੇ ਇਹਨਾਂ।